ਇੱਥੇ ਆ ਕੇ ਅਸੀਂ ਉਹੀ ਮਾਨਸਿਕਤਾ ਦੇ ਨਾਲ ਤੁਰਨਾ ਹੈ ਤੇ ਫਿਰ ਇੱਥੇ ਆਉਣ ਦਾ ਫਾਇਦਾ ਕੋਈ ਨਹੀਂ ਸੀ। ਬਾਕੀ ਕਮਿਊਨਿਟੀਜ਼ ਨੇ, ਉਹਨਾਂ ਨਾਲ ਤੇ ਇਹ ਇਸ਼ੂ ਹੈ ਹੀ ਨਹੀਂ ਹੈ।
ਜੇ ਕੁੜੀ ਕੰਟੀਨਿਊ ਜਦੋਂ ਦੇਖਣ ਲੱਗ ਜਾਂਦੀ ਹੈ ਤਾਂ ਫਿਰ ਇਹ ਸੋਚਦਾ, ਅੱਛਾ ਜੇ ਹੱਸ ਪਈ ਤਾਂ ਫਸ ਗਈ।
ਜਦੋਂ ਬੱਚੀ ਤੁਹਾਡੇ ਢਿੱਡ 'ਚ ਹੁੰਦੀ ਹੈ ਨਾ, ਮਾਂ ਦੇ ਅੰਦਰ ਇੱਕ ਡਰ ਹੁੰਦਾ ਤੇ ਉਹ ਡਰ ਉਸ ਬੱਚੀ ਦੇ ਅੰਦਰ ਉਦੋਂ ਤੋਂ ਹੀ ਪੈਦਾ ਹੋ ਜਾਂਦਾ।
ਭਾਰਤ ਤੋਂ ਕੈਨੇਡਾ ਦਾ ਸਫ਼ਰ, ਖੂਬਸੂਰਤ ਸਫ਼ਰ। ਇੱਕ ਔਰਤ ਵਾਸਤੇ ਨਾ ਇਹ ਸਫ਼ਰ ਬਹੁਤ ਸਾਰੇ ਬਦਲਾਵ, ਬਹੁਤ ਸਾਰੀਆਂ ਚੀਜ਼ਾਂ ਦੇ ਨਾਲ ਹੁੰਦਾ ਹੈ। ਜਦੋਂ ਅਸੀਂ ਭਾਰਤ ਤੋਂ ਕੈਨੇਡਾ ਆ ਗਏ ਤਾਂ ਲੱਗਿਆ ਕਿ ਉੱਥੇ ਔਰਤਾਂ ਦੀ ਜ਼ਿੰਦਗੀ ਨਾ ਡਿਫਰੈਂਟ ਹੋਏਗੀ, ਕਿਉਂਕਿ ਯਕੀਨਨ ਅਸੀਂ ਜਦੋਂ ਇੰਡੀਆ ਦੇ ਮਾਹੌਲ ਦੇ ਵਿੱਚ ਹੁੰਨੇ ਆ, ਉੱਥੇ ਬੜੀਆਂ ਸਾਰੀਆਂ ਚੀਜ਼ਾਂ ਸਾਨੂੰ ਦੇਖਣੀਆਂ ਪੈਂਦੀਆਂ। ਬੀਇੰਗ ਅ ਫੀਮੇਲ ਅਸੀਂ ਰਹਿਣਾ ਕਿਵੇਂ ਆ, ਅਸੀਂ ਬੈਠਣਾ ਕਿਵੇਂ ਹੈ, ਸਪੈਸ਼ਲੀ ਜਦੋਂ ਬੰਦਿਆਂ ਦੀ ਮਾਰਕੀਟ ਹੁੰਦੀ ਹੈ ਤਾਂ ਉਹਨਾਂ ਦੇ ਵਿੱਚ ਵਿਚਰਨਾ ਕਿਵੇਂ ਹੈ, ਹਰ ਚੀਜ਼ ਦਾ ਬੜਾ ਧਿਆਨ ਰੱਖਣਾ ਪੈਂਦਾ ਤੇ ਉਹ ਘੂਰਦੀਆਂ ਨਜ਼ਰਾਂ ਨਾ ਬਚਪਨ ਤੋਂ ਲੈ ਕੇ ਜਵਾਨੀ ਤੱਕ, ਬੁਢਾਪੇ ਤੱਕ ਉਹ ਪਿੱਛਾ ਕਰਦੀਆਂ ਰਹਿੰਦੀਆਂ ਨੇ। ਫਿਰ ਜਦੋਂ ਕੈਨੇਡਾ ਵੱਲ ਨੂੰ ਆ ਜਾਈਦਾ ਤੇ ਫਿਰ ਲੱਗਦਾ ਕਿ ਸਭ ਕੁਝ ਚੇਂਜ ਹੋ ਚੁੱਕਿਆ, ਇੱਥੇ ਤਾਂ ਮਾਹੌਲ ਜਿਹੜਾ ਉਹ ਬਦਲ ਚੁੱਕਿਆ ਹੈ, ਇੱਥੇ ਕਮ ਸੇ ਕਮ ਉਹ ਘੂਰਨ ਵਾਲੀਆਂ ਨਜ਼ਰਾਂ ਜਿਹੜੀਆਂ ਉਹ ਸਾਡਾ ਪਿੱਛਾ ਨਹੀਂ ਕਰਨਗੀਆਂ। ਪਰ ਇੱਥੋਂ ਦੀ ਜਰਨੀ ਜਦੋਂ ਇੱਥੋਂ ਵਾਲਿਆਂ ਤੋਂ ਪੁੱਛੋ ਤਾਂ ਉਹ ਦੱਸਦੇ ਨੇ ਕਿ ਕੋਈ ਫਰਕ ਹੀ ਨਹੀਂ ਪਿਆ, ਸਭ ਉਹੀ ਦਿਖਾਈ ਦਿੰਦਾ ਹੈ। ਅੱਜ ਦਾ ਸਾਡਾ ਵਿਸ਼ਾ ਵੀ ਪੋਡਕਾਸਟ ਦਾ ਇਹ ਹੈ ਜਿਸ ਉੱਤੇ ਅਸੀਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸ਼ੈਰੀ ਤੇ ਮੇਰੇ ਨਾਲ ਮੇਰੇ ਸਹਿਯੋਗੀ ਅੰਮ੍ਰਿਤ ਭੱਟੀ ਜੀ ਨੇ। ਇਸ ਅਹਿਮ ਵਿਸ਼ੇ ਦੇ ਉੱਤੇ ਅਸੀਂ ਗੱਲਬਾਤ ਕਰਾਂਗੇ ਤੇ ਸਾਡੇ ਨਾਲ ਗੈਸਟ ਜਿਹੜੇ ਨੇ ਉਹ ਵੀ ਬਹੁਤ ਖਾਸ ਨੇ, ਕਿਉਂਕਿ ਉਹਨਾਂ ਦੀ ਵੀ ਸਾਰੀ ਜਰਨੀ ਇਹਨਾਂ ਚੀਜ਼ਾਂ ਦੇ ਨਾਲ ਹੀ ਜਿਹੜੀ ਹੈ ਉਹ ਭਰੀ ਹੋਈ ਹੈ। ਸ਼ੈਲੀ ਕੌਰ ਜੀ ਨੇ ਸਾਡੇ ਅੱਜ ਦੇ ਗੈਸਟ, ਜਿਨ੍ਹਾਂ ਦਾ ਦੱਸ ਦਈਏ ਕਿ ਇਮੋਸ਼ਨਲ ਵੈਲਨੈਸ ਜਿਹੜੇ ਉਹ ਕੋਚ ਵੀ ਨੇ। ਸੋ ਅੰਮ੍ਰਿਤ ਭੱਟੀ ਜੀ, ਸਵਾਗਤ ਹੈ ਜੀ ਤੁਹਾਡਾ ਵੀ ਪੋਡਕਾਸਟ ਵਿੱਚ।
ਸ਼ੁਕਰੀਆ ਸ਼ੈਰੀ, thank you so much. ਆਪਾਂ ਨਾ ਥਰਡ ਵਰਲਡ ਕੰਟਰੀ ਦੇ ਬੋਰਨ ਆ, ਸਾਰੇ ਆਪਾਂ ਇੰਡੀਆ ਦੇ ਜੰਮਪਲ ਆ। ਇੰਡੀਆ ਦੇ ਵਿੱਚ ਇੱਕ ਮਰਦ ਤੇ ਇੱਕ ਔਰਤ ਹੈ ਨਾ ਜਿਹੜਾ ਸ਼ੈਰੀ, ਉਹ ਇੱਕ ਦੂਜੇ ਵਾਸਤੇ ਵੱਡਾ ਵੱਡਾ ਕੁਐਸਚਨ ਮਾਰਕ ਨੇ। ਇੱਕ ਮਰਦ ਨੂੰ ਵੇਖ ਕੇ ਸਾਨੂੰ ਐਂ ਲੱਗਦਾ ਹੈਗਾ ਵੀ ਪਤਾ ਨਹੀਂ ਇਹ ਕੌਣ ਹੁੰਦੇ ਆ। ਔਰਤਾਂ ਨੂੰ ਵੇਖ ਕੇ ਮਰਦਾਂ ਨੂੰ ਐਂ ਲੱਗਦਾ ਵੀ ਇਹ ਕੀ ਚੀਜ਼ ਨੇ। ਉਹ ਜਿਹੜੀ ਇੱਕ ਦੂਸਰੇ ਤੋਂ ਇੰਨਾ ਡਿਸਟੈਂਸ ਹੈ ਨਾ, ਜਿਹੜੀ ਆਪਣੀ ਕਿਉਰਿਓਸਿਟੀ ਬਣਦੀ ਹੈ, ਫਿਰ ਉਹ ਸਾਨੂੰ ਘੂਰਨ ਵਾਸਤੇ ਮਜਬੂਰ ਕਰਦੀ ਹੈ। ਔਰ ਅਸੀਂ ਕਦੇ ਇਹ ਵੀ ਨਹੀਂ ਸਮਝੇ ਕਿ ਜੇ ਮੈਂ ਤੈਨੂੰ ਘੂਰ ਰਹੀ ਹਾਂ ਨਾ, ਤਾਂ ਤੂੰ ਕਿਸ ਤਰ੍ਹਾਂ ਫੀਲ ਕਰਦੀ ਹੋਏਂਗੀ, ਮੈਂ ਕਿਸ ਤਰ੍ਹਾਂ ਫੀਲ ਕਰਦੀ ਹਾਂ। ਅਸੀਂ ਇੱਕ ਦੂਸਰੇ ਨੂੰ ਵੀ ਇਹ ਨਹੀਂ ਸਮਝ ਸਕਦੇ। ਔਰ ਸੱਚੀ ਮੁੱਚੀ ਬਹੁਤ ਡਿਫਰੈਂਟ ਲੱਗਦਾ ਹੈ ਜਦੋਂ ਅਸੀਂ ਇੱਕ ਦੂਸਰੇ ਨੂੰ ਘੂਰਦੇ ਹਾਂ, ਡਿਫਰੈਂਟ ਨਿਗਾਹਾਂ ਦੇ ਨਾਲ, ਨਜ਼ਰਾਂ ਦੇ ਨਾਲ ਘੂਰਦੇ ਹਾਂ।
ਕਿਉਂਕਿ ਘੂਰਨਾ ਗਲਤ ਨਹੀਂ ਹੁੰਦਾ, ਕੋਈ ਕਿਸੇ ਨੂੰ ਕਿਸੇ ਵੀ ਤਰ੍ਹਾਂ ਨਾਲ ਘੂਰ ਸਕਦਾ, ਪਰ ਫਿਰ ਵੀ ਇੱਕ ਜਿਹੜੀ ਉਹ ਨਜ਼ਰ ਹੁੰਦੀ ਹੈ ਨਾ ਜਿਹੜੀ ਤੁਹਾਨੂੰ ਇਨਸਿਕਿਉਰ ਫੀਲ ਕਰਾਉਂਦੀ ਹੈ, ਜਿਹਦੇ 'ਚ ਤੁਸੀਂ ਡਰ ਖੌਫ ਜਿਹਾ ਆ ਜਾਂਦਾ ਹੈ। ਕਦੀ ਤੁਸੀਂ ਚੁੰਨੀ ਸਮੇਟਦੇ ਹੋ, ਕਦੀ ਆਪਣੀ ਸਾੜੀ ਦਾ ਪੱਲੂ ਸਮੇਟਦੇ ਹੋ, ਕਦੀ ਤੁਸੀਂ ਆਪਣੀਆਂ ਡਰੈਸਸ ਨੂੰ ਨੀਵੀਆਂ ਨੀਵੀਆਂ ਕਰਦੇ ਹੋ।
ਉਹ ਜਿਹੜੀਆਂ ਘੂਰਨ ਵਾਲੀਆਂ ਨਜ਼ਰਾਂ ਨਾ, ਉਹ ਪਿੱਛਾ ਨਹੀਂ ਛੱਡਦੀਆਂ ਤੇ ਉਹ ਕੈਨੇਡੀਅਨ ਸਫ਼ਰ ਦੇ ਵਿੱਚ ਸਾਡੇ ਨਾਲ ਹੀ ਨੇ। ਇਸੇ ਤੇ ਹੀ ਅੱਜ ਜਿਹੜੀ ਹੈ ਸਾਡੀ ਜਿਹੜੀ ਗੱਲਬਾਤ ਅੱਜ ਹੋਣ ਜਾ ਰਹੀ ਹੈ। ਅੰਮ੍ਰਿਤ ਭੱਟੀ ਜੀ, ਮੈਨੂੰ ਲੱਗਦਾ ਗੈਸਟ ਨਾਲ ਵੀ ਇੰਟਰੋਡਿਊਸ ਕਰਵਾ ਦਿਓ ਹੁਣ।
100%।
ਸੋ ਗੈਸਟ ਸਾਡੇ ਤੁਹਾਨੂੰ ਦੱਸਿਆ ਜੀ ਸ਼ੈਲੀ ਕੌਰ ਜੀ ਨੇ, ਜੋ ਕਿ ਇਮੋਸ਼ਨਲ ਵੈਲਨੈਸ ਕੋਚ ਵੀ ਨੇ। ਸ਼ੈਲੀ ਜੀ, ਤੁਹਾਡਾ ਸਵਾਗਤ ਹੈ ਜੀ ਪੋਡਕਾਸਟ ਵਿੱਚ।
Thank you so much, thank you.
ਜੀ।
ਅੱਛਾ ਸ਼ੈਲੀ, ਕੀ ਤੁਸੀਂ ਇਸ ਗੱਲ ਨੂੰ ਮਹਿਸੂਸ ਕੀਤਾ, ਤੁਸੀਂ ਹੁਣੇ ਸਾਡੀ ਦੋਨਾਂ ਦੀ ਕਨਵਰਸੇਸ਼ਨ ਸੁਣੀ, ਇੰਡੀਆ ਤੋਂ ਲੈ ਕੇ ਇੱਥੇ ਤੱਕ ਦਾ ਤੁਹਾਡਾ ਸਫ਼ਰ ਹੈ ਜਿਹੜਾ, ਤੁਸੀਂ ਕੀ ਇਹ ਸੋਚ ਕੇ ਆਏ ਸੀ ਵੀ ਇੰਡੀਆ ਤੋਂ ਹੁਣ ਕੈਨੇਡਾ ਚੱਲੀ ਆ, ਇੱਕ ਬਹੁਤ ਵਧੀਆ ਮੁਲਕ ਦੇ ਵਿੱਚ ਚੱਲੀ ਆ, ਇੱਥੇ ਇਹ ਸਾਰਾ ਕੁਝ ਨਹੀਂ ਹੋਏਗਾ, ਕਿ ਇੱਥੇ ਆ ਕੇ ਤੁਹਾਨੂੰ ਕਿਵੇਂ ਮਹਿਸੂਸ ਹੋਇਆ?
ਸੋ ਇੱਥੇ ਜਿਹੜੇ ਇੱਥੋਂ ਦੇ ਲੋਕ ਨੇ, ਜਿਹੜੇ ਬਹੁਤ ਟਾਈਮ ਤੋਂ ਰਹਿ ਰਹੇ ਨੇ, ਉਹਨਾਂ ਨੇ ਸ਼ਾਇਦ, ਮੈਂ ਇੰਡੀਅਨ ਕਮਿਊਨਿਟੀ ਦੀ ਗੱਲ ਕਰ ਰਹੀ ਹਾਂ, ਜਿਹੜੇ ਬਾਕੀ ਬਾਕੀ ਕਮਿਊਨਿਟੀਜ਼ ਨੇ ਉਹਨਾਂ ਨਾਲ ਤੇ ਇਹ ਇਸ਼ੂ ਹੈ ਹੀ ਨਹੀਂ ਹੈਗਾ, ਹੈ ਨਾ?
ਬਾਕੀ ਨਾਲ ਇਹ ਇਸ਼ੂ ਹੈ ਹੀ ਨਹੀਂ ਹੈ।
ਨਹੀਂ ਹੈ, ਜ਼ਿਆਦਾ ਤੇ ਹੈ ਨਹੀਂ। ਥੋੜਾ ਬਹੁਤ ਲੋਕੀ ਇੱਕ ਫਲੀਟਿੰਗ ਜਿਹੀ ਗਲਾਂਸ ਦਿੰਦੇ ਨੇ, ਉਹਨਾਂ 'ਚ ਸੋਸ਼ਲ ਐਟੀਕੇਟ ਹੈਗੇ ਆ। ਸੋ ਆਪਣੀ ਕਮਿਊਨਿਟੀ ਦੇ ਵਿੱਚ ਜਿਹੜੇ ਇੱਥੇ ਲੋਕ, ਉਹਨਾਂ ਨੇ ਆਪਣੇ ਮਾਈਂਡ ਨੂੰ ਟ੍ਰੇਨ ਕਰ ਲਿਆ ਥੋੜਾ ਬਹੁਤ, ਫੇਰ ਵੀ ਉਹ ਦੇਖਦੇ ਨੇ, ਬਟ ਉਹ ਤੁਹਾਨੂੰ ਇੰਨਾ ਅਨਕੰਫਰਟੇਬਲ ਮਹਿਸੂਸ ਨਹੀਂ ਕਰਾਉਂਦੇ। ਪਰ ਜਿਹੜੇ 4-5 ਸਾਲ ਜਾਂ 10 ਸਾਲ ਤੋਂ ਆਏ ਹੋਏ ਨੇ ਜਾਂ ਫਿਰ ਜਿਹੜੇ ਪਹਿਲੇ ਆਏ ਹੋਏ ਨੇ, ਜਦੋਂ ਉਹ ਖਾ ਪੀ ਜ਼ਿਆਦਾ ਜ਼ਿਆਦਾ ਲੈਂਦੇ ਆ, ਉਹ ਫਿਰ I think they lose that etiquette. So ਜਿਹੜਾ ਬੈਰੀਅਰ ਹੁੰਦਾ ਤੇ ਫਿਰ ਉਹ ਆਪਣੇ ਬੇਸਿਕ ਇਨਸਟਿੰਕਟ ਵਿੱਚ ਆ ਜਾਂਦੇ। ਪਤਾ, ਇੱਕ ਮੈਂ ਤੁਹਾਨੂੰ ਇੱਕ ਗੱਲ ਦੱਸਾਂ, it is okay ਘੂਰਨਾ, ਦੂਸਰੇ ਨੂੰ ਦੇਖਣਾ ਠੀਕ ਹੈ, ਪਰ ਜਿਹੜੀ ਉਹ ਤੁਹਾਡੀ ਨਜ਼ਰ ਹੁੰਦੀ ਹੈ, ਉਹ ਇੱਕ ਫਲੀਟਿੰਗ ਗਲਾਂਸ ਤੋਂ ਐਦਾਂ ਦੇਖ ਕੇ ਜਦੋਂ ਠਹਿਰ ਜਾਂਦੀ ਹੈ ਨਾ, ਕੌਨਸ਼ੀਅਸਲੀ ਤੁਸੀਂ ਦੇਖ ਰਹੇ ਹੋ, ਹੋਰ ਇੱਕ ਅੱਖਾਂ ਦੇ ਥਰੂ ਮੈਸੇਜ ਪਹੁੰਚਾ ਰਹੇ ਹੋ ਅਗਲੀ ਨੂੰ, ਉਹ ਐਨਰਜੈਟਿਕਲੀ ਉਸ ਨੂੰ ਰਿਸੀਵ ਕਰਦੀ ਹੈ ਤੇ ਉਹ ਅਨਸੇਫ ਫੀਲ ਕਰਦੀ ਹੈ। ਤੇ ਲਾਈਕ you said, ਇੱਥੇ ਦਾ ਕਿਉਂ ਹੈ, ਇੱਥੇ ਵੀ ਉਹੀ ਹੋ ਰਿਹਾ ਸਾਡੀ ਕਮਿਊਨਿਟੀ ਦੇ ਵਿੱਚ।
ਤੁਸੀਂ ਕਮਿਊਨਿਟੀ ਦੇ ਉੱਤੇ ਸਵਾਲ ਜਿਹੜੇ ਚੁੱਕੇ ਵੀ ਆਪਣੀ ਕਮਿਊਨਿਟੀ ਦੇ ਵਿੱਚ ਹੁੰਦਾ, ਤੁਸੀਂ ਕਿਹਾ ਦੂਜਿਆਂ 'ਚ ਨਹੀਂ ਹੁੰਦਾ। ਇਹ ਤੁਸੀਂ ਕਿਸ ਦਾਅਵੇ ਨਾਲ ਕਹਿ ਸਕਦੇ ਹੋ ਕਿ ਦੂਜੀਆਂ ਕਮਿਊਨਿਟੀਆਂ ਦੇ ਵਿੱਚ ਨਹੀਂ ਹੁੰਦਾ? ਕਿੰਨਾ ਕੁ ਤੁਸੀਂ ਉਹਨਾਂ ਦੇ ਵਿੱਚ ਵਿਚਰਦੇ ਹੋ? ਤੇ ਦੂਜੀ ਗੱਲ ਤੁਸੀਂ ਗੱਲ ਕੀਤੀ ਹੈ ਵੀ ਉਹ ਜਿਹੜਾ ਘੂਰਨਾ, ਜਿਹੜਾ ਮਤਲਬ ਕੰਟੀਨਿਊ ਜਿਹੜੇ ਘੂਰਦੇ ਨੇ, ਉਹ ਇਨਸਾਨ ਨੂੰ ਅਜੀਬ ਫੀਲ ਕਰਾ ਦਿੰਦੇ ਨੇ। ਕੀ ਉਹਨੂੰ ਇੱਕ ਬਾਡੀ ਸਕੈਨਿੰਗ ਵਰਡ ਕਹਿ ਸਕਦੀ ਹਾਂ ਮੈਂ?
Yeah, very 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 interesting. ਜਿਹੜਾ ਤੁਹਾਡਾ ਪਹਿਲਾ ਕੁਐਸਚਨ ਹੈ ਕਿ ਮੈਂ ਕਿਸ ਦਾਅਵੇ ਨਾਲ ਕਹਿ ਰਹੀ ਹਾਂ, ਕਿਉਂਕਿ ਅਸੀਂ ਉੱਠਦੇ ਹਾਂ, ਬੈਠਦੇ ਹਾਂ ਤੇ ਜਦੋਂ ਅਸੀਂ ਕੰਮ ਵੀ ਕਰਨੇ ਆ ਹਰ ਇੱਕ ਕਮਿਊਨਿਟੀ ਦੇ ਨਾਲ, it's a diverse community ਹੈ ਨਾ, ਉਹਨਾਂ ਨਾਲ ਅਸੀਂ ਗੱਲਬਾਤ ਕਰਨੇ ਆ, ਉਹ ਲੋਕ ਗੱਲਬਾਤ ਕਰਦੇ, ਆਈ ਕੰਟੈਕਟ ਨਾਲ ਗੱਲ ਕਰਦੇ ਆ, ਅਸੀਂ ਉਹਨਾਂ ਦੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦੇ ਆ, ਤੁਹਾਨੂੰ ਕੋਈ ਮਹਿਸੂਸ ਨਹੀਂ ਹੁੰਦੀ ਅੰਦਰ ਵਾਲੀ ਇਸ ਤਰ੍ਹਾਂ ਦੀ ਕੋਈ ਗੱਲ। ਬਟ ਜਿੱਥੇ ਕੋਈ ਆਪਣੀ ਕਮਿਊਨਿਟੀ ਦਾ ਇਨਸਾਨ ਆ ਗਿਆ, ਸਾਡੀਆਂ ਅੱਖਾਂ ਐਕਚੁਅਲੀ ਆਪਣੀਆਂ ਵੀ ਅੱਖਾਂ ਆਟੋਮੈਟਿਕਲੀ ਅਸੀਂ ਇੱਧਰ ਉੱਧਰ ਦੇਖਣਾ ਸ਼ੁਰੂ ਕਰ ਦਿੰਦੇ ਹਾਂ।
Very right.
We start breaking the eye contact ਕਿ ਜੇ ਮੈਂ 2 ਸੈਕਿੰਡ ਤੋਂ ਜ਼ਿਆਦਾ ਦੇਖਿਆ ਨਾ, ਇਹ ਬੰਦੇ ਨੇ ਆਟੋਮੈਟਿਕਲੀ ਸੋਚਣਾ ਕਿ ਇਹ ਕੁੜੀ ਦੀ ਮਨਸ਼ਾ ਹੀ ਗਲਤ ਹੈ। ਸੋ ਮੈਂ ਮੈਸੇਜ ਚਾਹੇ ਉਹ ਨਹੀਂ ਵੀ ਪਹੁੰਚਾਉਣਾ ਚਾਹ ਰਹੀ, ਪਰ ਮੇਰਾ ਮਾਈਂਡ ਕਿਉਂਕਿ ਉਸ ਤਰੀਕੇ ਦਾ ਕੰਡੀਸ਼ਨ ਹੈ।
ਜੀ, ਇਹਦੇ ਨਾਲ ਹੀ ਰਿਲੇਟਡ ਮੇਰੀ ਇੱਕ ਹੋਰ ਚੀਜ਼ ਹੈ ਕਿ ਜਦੋਂ ਤੁਸੀਂ ਕਿਹਾ ਵੀ ਲਗਾਤਾਰ ਜਦੋਂ ਉਹ ਦੇਖਦੇ ਨੇ ਤਾਂ ਉਹ ਇਹ ਸੋਚ ਰਹੇ ਹੁੰਦੇ ਨੇ ਵੀ ਜੇ ਤਾਂ ਇਹਨੇ ਮੇਰੇ ਵੱਲ ਇਦਾਂ ਹੀ ਦੇਖਦੀ ਰਹੀ ਤਾਂ ਫਿਰ ਉਹ ਸ਼ੁਰੂ ਹੋ ਜਾਂਦਾ ਵੀ ਗੈਸ ਲਗਾਣੇ ਸ਼ੁਰੂ ਹੋ ਜਾਂਦੇ ਨੇ ਆਪਣੇ, ਹਨਾ, ਵੀ ਤੁਹਾਨੂੰ ਜੱਜ ਕੀਤਾ ਜਾਂਦਾ ਹੈ। ਕਿ ਇਹਨੂੰ ਉਹੀ ਕਹਿੰਦੇ ਆ ਵੀ ਅਸੀਂ ਪੁਰਾਣੇ ਸਮੇਂ ਤੋਂ ਇਹੀ ਚੀਜ਼ ਸੋਚਦੇ ਰਹਿੰਦੇ ਵੀ ਜੇ ਕੁੜੀ ਕੰਟੀਨਿਊ ਜਦੋਂ ਦੇਖਣ ਲੱਗ ਜਾਂਦੀ ਹੈ ਤਾਂ ਫਿਰ ਇਹ ਸੋਚਦਾ, ਅੱਛਾ, ਜੇ ਹੱਸ ਪਈ ਤਾਂ ਫਸ ਗਈ।
ਇਹ ਫਸ ਗਈ।
<laughs> That's so true. There's a phenomenon called elevator eyes. Elevator eyes ਹੁੰਦਾ ਕਿ ਅੱਧੋਂ ਲੈ ਕੇ ਉੱਪਰ ਤੋਂ ਲੈ ਕੇ ਥੱਲੇ ਤੱਕ ਦੇਖੀ ਜਾਣਾ, ਦੇਖੀ ਜਾਣਾ। ਜੇ ਤੁਸੀਂ ਕਿਤੇ ਕਿਸੇ ਪਾਰਟੀ 'ਚ ਹੋ, ਕਿਸੇ ਗੈਟ ਟੂਗੇਦਰ 'ਚ ਹੈਗੇ ਹੋ, ਤੇ ਤੁਸੀਂ ਦੇਖੋਗੇ ਬਾਹਰ ਤੇ ਆਦਮੀ ਜਿੱਦਾਂ ਉਹ ਕੱਪ ਲਟਕੇ ਹੁੰਦੇ, ਉਦਾਂ ਉਹ ਲਟਕੇ ਹੁੰਦੇ ਤੇ ਦੇਖਦੇ ਰਹਿੰਦੇ ਆ ਨਾ, ਏਦਾਂ ਇਸ ਤਰ੍ਹਾਂ ਕਰਕੇ ਦੇਖਣਗੇ ਜਿੰਨੀ ਦੇਰ ਤੱਕ ਸੇ ਮੁੜੇ ਐਂਡ ਜੇ ਸਾਹਮਣੇ ਖੜੇ ਹੋ ਤੇ ਉੱਪਰੋਂ ਲੈ ਕੇ ਥੱਲੇ ਤੱਕ ਤੁਹਾਨੂੰ ਦੇਖਣਗੇ। ਸਮਹਾਉ ਉਹਨਾਂ ਨੂੰ ਲੱਗਦਾ ਹੈ ਕਿ it's okay, ਇਹ ਨਾਰਮਲ ਹੈ। ਜਿਸ ਤਰ੍ਹਾਂ ਤੁਸੀਂ ਕਿਹਾ ਕਿ ਤੁਸੀਂ ਇਹ ਨਹੀਂ ਸੋਚਦੇ ਅੰਮ੍ਰਿਤ ਕਿ ਤੁਸੀਂ ਉਸ ਔਰਤ ਨੂੰ ਕੀ ਮਹਿਸੂਸ ਕਰਾ ਰਹੇ ਹੋ। ਤੁਸੀਂ ਉਹਨੂੰ ਇਹ ਮਹਿਸੂਸ ਕਰਾਉਣਾ ਚਾਹ ਰਹੇ ਹੋ ਕਿ you are pretty, ਜਾਂ ਤੁਸੀਂ ਉਹਨੂੰ ਇਹ ਮਹਿਸੂਸ ਕਰਾਉਣਾ ਚਾਹ ਰਹੇ ਹੋ ਕਿ ਤੇਰੀ ਹਿੰਮਤ ਕਿਸ ਤਰ੍ਹਾਂ ਹੋ ਗਈ ਇੱਥੇ ਆ ਕੇ ਸਾਡੇ ਵਿੱਚ ਵਿਚਰਨ ਦੀ।
ਬਟ ਕਿਤੇ ਇਸ ਤਰ੍ਹਾਂ ਤਾਂ ਨਹੀਂ ਹੈ ਸ਼ੈਲੀ ਕਿ ਔਰਤਾਂ ਜਿਹੜੀਆਂ ਨੇ, ਇੰਡੀਅਨ ਔਰਤਾਂ ਬੰਦਿਆਂ ਤੋਂ ਡਰਦੀਆਂ ਹੋਣ? ਵੀ ਇਹ ਸਾਡੇ ਮਾਈਂਡਸੈਟ ਦੇ ਵਿੱਚ ਸਾਨੂੰ ਸ਼ੁਰੂ ਤੋਂ ਕਿਹਾ ਜਾਂਦਾ ਹੈ ਵੀ ਭਾਈ ਫਲਾਣੇ ਬੰਦਿਆਂ ਦੇ ਵਿੱਚ ਨਹੀਂ ਬਹਿਣਾ ਹੈਗਾ। ਫਾਦਰ ਜਿਹੜੇ ਹੈ ਉਹਨਾਂ ਦੀ ਗੋਦੀ ਦੇ ਵਿੱਚ ਬੈਠਣ ਦੀ ਵੀ ਇੱਕ ਉਮਰ ਦੱਸੀ ਜਾਂਦੀ ਹੈ, ਭਰਾ ਦੇ ਨਾਲ ਬੈਠਣ ਦਾ ਵੀ ਇੱਕ ਸਲੀਕਾ ਹੁੰਦਾ ਹੈ। ਜੇ ਬਾਹਰ ਕਿਸੇ ਬੰਦਿਆਂ ਨਾਲ ਬੈਠਣਾ, ਉਹਨਾਂ ਨਾਲ ਕਿਵੇਂ ਉੱਠਣਾ ਬੈਠਣਾ। ਕਿਤੇ ਐਂ ਤਾਂ ਨਹੀਂ ਵੀ ਸਾਡੇ ਹੀ ਮਾਈਂਡ ਦੇ ਵਿੱਚ ਇਹ ਜ਼ਿਆਦਾ ਹੋਵੇ ਵੀ ਅਸੀਂ ਬੰਦਿਆਂ ਤੋਂ ਡਰੀ ਹੋਈ ਜਾਂਦੇ ਹਾਂ?
That's true. ਇਹ ਬਹੁਤ ਵੱਡੀ ਗੱਲ ਹੈ, ਇਹਨੂੰ ਕਹਿੰਦੇ ਐਂਡਰੋਫੋਬੀਆ। ਸੋ ਅਸੀਂ ਬਚਪਨ ਤੋਂ ਹੀ ਸਾਡੇ ਮਨ ਦੇ ਅੰਦਰ ਨਾ ਇੱਕ ਡਰ ਪਾ ਦਿੰਦੇ ਆ। ਤੁਸੀਂ ਇਨਸਾਨ ਨੂੰ ਛੋੜ ਦਿਓ, ਤੁਸੀਂ ਇੱਕ ਜਾਨਵਰ ਨੂੰ ਫੜ ਲਓ। ਅਗਰ ਮੈਨੂੰ ਕੋਈ ਸੱਪ ਹੈ, ਕਈ ਲੋਕਾਂ ਨੂੰ ਸੱਪਾਂ ਦਾ ਕੋਈ ਡਰ ਨਹੀਂ ਹੁੰਦਾ ਕਿਉਂਕਿ they have overcome that fear. ਪਰ ਕਈ ਲੋਕ ਹੁੰਦੇ ਆ, ਅਸੀਂ ਇੰਨੀਆਂ ਮੂਵੀਜ਼ ਦੇਖੀਆਂ ਹੁੰਦੀਆਂ, ਸਾਰਾ ਕੁਝ ਦੇਖਿਆ ਹੁੰਦਾ, ਤਾਂ ਅਸੀਂ ਉਸ ਜਾਨਵਰ ਕੋਲ ਡਰਦੇ ਹਾਂ ਤੇ ਅਸੀਂ ਉਸ ਫੀਅਰ ਤੋਂ ਓਵਰਕਮ ਨਹੀਂ ਕਰ ਪਾਉਂਦੇ। ਸਿਮਿਲਰਲੀ ਅਸੀਂ ਆਦਮੀਆਂ ਦੇ ਡਰ ਤੋਂ ਵੀ ਬਾਹਰ ਨਹੀਂ ਉੱਭਰ ਪਾਉਂਦੇ। ਉਹਦਾ ਰੀਜ਼ਨ ਹੈ। ਤੁਸੀਂ ਦੇਖੋ, ਰੇਪ ਕੈਪੀਟਲ, ਮੋਲੈਸਟੇਸ਼ਨਸ, ਡਾਊਰੀ ਡੈਥਸ, ਕੁੜੀਆਂ ਨੂੰ ਪੈਦਾ ਹੋਣ ਤੋਂ ਪਹਿਲੇ ਹੀ ਮਾਰ ਦੇਣਾ। ਇਨ ਵੀਟਰੋ, ਜਦੋਂ ਬੱਚੀ ਤੁਹਾਡੇ ਢਿੱਡ 'ਚ ਹੁੰਦੀ ਹੈ ਨਾ, ਮਾਂ ਦੇ ਅੰਦਰ ਇੱਕ ਡਰ ਹੁੰਦਾ ਤੇ ਉਹ ਡਰ ਉਸ ਬੱਚੀ ਦੇ ਅੰਦਰ ਉਦੋਂ ਤੋਂ ਹੀ ਪੈਦਾ ਹੋ ਜਾਂਦਾ ਤੇ ਸਾਡੀ ਸਾਰੀ ਉਮਰ ਲੱਗ ਜਾਂਦੀ ਹੈ ਉਸ ਡਰ ਨੂੰ ਫਾਈਟ ਕਰਦੇ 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 ਕਰਦੇ। ਸਾਡੀ ਸੁਸਾਇਟੀ ਜਿਹੜੀ ਹੈ ਓਵਰ ਸੈਕਸ਼ੂਅਲਾਈਜ਼ਡ ਹੋ ਗਈ ਹੈ। And I'm okay to say that word ਕਿਉਂਕਿ ਇਹ ਟੈਬੂ ਬਣ ਜਾਂਦਾ ਹੈ, ਇਹ ਗੱਲ ਨਹੀਂ ਕਰਨੀ, ਉਹ ਨਹੀਂ ਕਰਨੀ। Sex sells.
ਐਂਡ ਕੁੜੀਆਂ ਨੂੰ ਕਿਸ ਤਰੀਕੇ ਨਾਲ ਅਸੀਂ ਕੀ ਪਰੋਸਦੇ ਹਾਂ, ਉਹਨਾਂ ਨੂੰ ਫਿਰ ਅਸੀਂ ਆਦਮੀਆਂ ਸਾਹਮਣੇ ਕੀ ਪਰੋਸਦੇ ਹਾਂ ਤੇ ਉਹ ਸਾਨੂੰ ਐਜ਼ ਅ ਆਬਜੈਕਟ ਕਿਉਂ ਦੇਖਦੇ ਨੇ, ਇਹ ਸਾਡੀ ਕਮਿਊਨਿਟੀ ਦੀ ਬਹੁਤ ਵੱਡੀ ਪ੍ਰੋਬਲਮ ਹੈ।
ਹੂੰ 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 ਜੀ। ਹੂੰ
ਜੇ ਅਸੀਂ ਸੋਚਦੇ ਹਾਂ ਕਿ ਅਸੀਂ ਕੈਨੇਡਾ ਵੀ ਆ ਗਏ ਹਾਂ, ਇੱਥੇ ਆ ਕੇ ਅਸੀਂ ਉਹੀ ਮਾਨਸਿਕਤਾ ਦੇ ਨਾਲ ਤੁਰਨਾ ਤੇ
ਹੂੰ ਜੀ।
ਬਿਲਕੁਲ,
ਫਿਰ ਇੱਥੇ ਆਉਣ ਦਾ ਫਾਇਦਾ ਕੋਈ ਨਹੀਂ ਸੀਗਾ।
ਹੂੰ ਹੂੰ ਬਿਲਕੁਲ।
ਵੈਰੀ ਰਾਈਟ, ਬਿਲਕੁਲ ਸਹੀ ਹੈ।
ਉਹ ਅੱਜ ਹੁਣ ਤੁਸੀਂ ਕੈਨੇਡਾ ਦੇ ਵਿੱਚ, ਮਤਲਬ ਤੁਸੀਂ ਕੀ, ਅਸੀਂ ਸਾਰੇ ਹੀ, ਆਪਾਂ ਜਦੋਂ ਕੈਨੇਡਾ ਆ ਗਏ, ਕੈਨੇਡਾ ਦਾ ਮਾਹੌਲ ਨੂੰ ਆਪਾਂ ਤਾਂ ਲੈ ਲਿਆ ਵੀ ਚਲੋ ਹੁਣ ਐਟਲੀਸਟ ਖੁੱਲ ਕੇ ਪਾਉਣਾ, ਜੀਣਾ, ਮਤਲਬ ਇੱਥੇ ਕੋਈ ਜ਼ਿਆਦਾ ਉਹ ਨਹੀਂ ਹੋਏਗੀ ਔਰ ਸਪੈਸ਼ਲੀ ਅਸੀਂ ਖੁਸ਼ ਹੋ ਜਾਂਦੇ ਵੀ ਸਾਡੀ ਆਪਣੀ ਕਮਿਊਨਿਟੀ ਆ ਉੱਥੇ, ਅਸੀਂ ਜ਼ਿਆਦਾ ਬਿਲਕੁਲ ਸੇਫ ਮਹਿਸੂਸ ਕਰਾਂਗੇ।
ਹੂੰ ਹੂੰ
ਪਰ ਕੀ ਉਹ ਚੀਜ਼ ਇੱਥੇ ਵੀ ਨਜ਼ਰ ਨਹੀਂ ਆਉਂਦੀ? ਤੁਸੀਂ ਮਤਲਬ ਇੱਕ ਉਹ ਵੂਮਨ ਹੋ ਜੋ ਵਰਕਿੰਗ ਵੂਮਨ ਵੀ ਹੈ, ਬਹੁਤ ਸਾਰੇ ਪਲੇਟਫਾਰਮ ਤੇ ਤੁਸੀਂ ਦੇਖਦੇ ਹੋ, ਇੱਕ ਕਹਿ ਲਓ ਕਿ ਕੰਮਕਾਜੀ, ਇੱਕ ਬੋਲਡ ਲੇਡੀ.
ਹੂੰ ਹੂੰ ਹੂੰ
ਸੋ ਉਹ ਜਦੋਂ ਕਿਤੇ ਵੀ ਜਾਂਦੇ ਹੋ ਤਾਂ ਉਹ ਜਿਹੜੀਆਂ ਨਜ਼ਰਾਂ ਨੇ ਉਹ ਤੁਹਾਨੂੰ ਤੰਗ ਕਿਵੇਂ ਕਰਦੀਆਂ ਨੇ?
ਹੂੰ
ਕੀ ਐਦਾਂ ਦਾ ਤੁਹਾਨੂੰ ਮਹਿਸੂਸ ਹੁੰਦਾ ਹੈ?
ਹਰ ਵਾਰੀ।
ਟਾਈਟ ਸੂਟ ਪਾਇਆ ਹੁੰਦਾ ਤਾਂ ਤੁਹਾਨੂੰ ਬਾਰ-ਬਾਰ ਇਹ ਹੁੰਦਾ ਮੈਂ ਚੁੰਨੀ ਨਾਲ ਆਪਣਾ ਕੋਈ ਅੰਗ ਢੱਕ ਲਵਾਂ, ਸਾੜੀ ਪਾਈ ਹੁੰਦੀ ਹੈ ਤਾਂ ਪੱਲੂ ਸਵਾਰਨਾ ਪੈਂਦਾ ਹੈ, ਡੀਪ ਨੈਕ ਪਾਇਆ ਹੁੰਦਾ ਤਾਂ ਧਿਆਨ ਰੱਖਣਾ ਪੈਂਦਾ ਹੈ, ਕਿਉਂਕਿ ਹਰ ਕੋਈ ਐਂ ਲੱਗਦਾ ਵੀ ਤੁਹਾਡੇ ਕਿਤੇ ਨਾ ਕਿਤੇ ਕੋਈ ਐਵੇਂ ਘੂਰਦਾ ਪਿਆ ਵੀ ਕਦੀ ਤੁਸੀਂ ਆਪਣਾ ਕੋਈ ਮਤਲਬ ਕੋਈ ਡਰੈਸ ਪਾਈ ਹੋਈ, ਤੁਸੀਂ ਬਸ ਉਹਨੂੰ ਦੇਖੀ ਜਾਂਦੇ ਹੋ ਵੀ ਮੈਨੂੰ ਕਿੱਥੋਂ ਮੈਂ ਇਹਨੂੰ ਸਹੀ ਕਰਾਂ, ਵੀ ਮੈਨੂੰ ਉਹ ਦੇਖ ਇਦਾਂ ਰਿਹਾ।
Do you still feel that?
ਇਹ ਮਹਿਸੂਸ ਹੁੰਦਾ?
ਬਿਲਕੁਲ ਹੁੰਦਾ। ਮੈਂ ਇਹਦੇ 'ਚ ਇੱਕ ਸਪਿਰਚੁਅਲ ਐਂਗਲ ਲੈ ਕੇ ਆਉਂਦੀ ਹਾਂ।
ਜੀ।
ਜਿਹੜੀ ਔਰਤ ਹੁੰਦੀ ਹੈ ਨਾ, ਉਹ ਬਹੁਤ ਸੈਂਸਿਟਿਵ ਹੁੰਦੀ ਹੈ, ਉਹਨੂੰ ਸੈਂਸਿਟਿਵ ਹੋਣਾ ਪੈਂਦਾ ਹੈ,
ਹੂੰ
Right.
ਕਿਉਂਕਿ ਜਦੋਂ ਉਹ ਬੱਚੇ ਨੂੰ ਜਨਮ ਦਿੰਦੀ ਹੈ, ਉਹ ਇੱਕ ਹਾਈਪਰ ਸੈਂਸਿਟਿਵਿਟੀ ਚ ਆ ਜਾਂਦੀ ਹੈ ਟੂ ਪ੍ਰੋਟੈਕਟ ਦਾ ਚਾਈਲਡ, ਹੈ ਨਾ?
ਜੀ। ਹੂੰ ਹੂੰ
ਤੇ ਉਹਦੀਆਂ ਸੈਂਸਸ ਬਹੁਤ ਜ਼ਿਆਦਾ ਡਿਵੈਲਪਡ ਹੁੰਦੀਆਂ, ਕਿਉਂਕਿ ਉਸ ਬੱਚੇ ਨੂੰ ਉਹਨੇ ਇਸ ਦੁਨੀਆ ਦੇ ਵਿੱਚ ਬਚਾ ਕੇ ਰੱਖਣਾ ਬੜੀਆਂ ਸਾਰੀਆਂ ਚੀਜ਼ਾਂ ਤੋਂ।
ਹੂੰ ਹੂੰ
ਬਿਲਕੁਲ।
ਤੇ ਹੁਣ ਜਦੋਂ ਉਹਦੀਆਂ ਸੈਂਸਸ ਇੰਨੀਆਂ ਡਿਵੈਲਪ ਨੇ, ਕੋਈ ਬੰਦਾ ਉਹਨੂੰ ਪਿੱਛੋਂ ਦੀ ਵੀ ਦੇਖ ਰਿਹਾ ਹੁੰਦਾ ਨਾ, ਸਾਡੇ ਵਾਲ ਜਿਹੜੇ ਇੱਥੇ ਹੁੰਦੇ ਉਹ ਵੀ ਖੜੇ ਹੋ ਜਾਂਦੇ ਆ।
ਹੂੰ
wow.
We get the goosebumps and ਅਸੀਂ ਪਿੱਛੇ ਮੁੜ ਕੇ ਦੇਖਾਂਗੇ ਕਿ ਕਿਉਂ।
ਯਾ।
ਲੌਜੀਕਲੀ ਨਹੀਂ ਤੁਸੀਂ ਇਹਨੂੰ ਕੰਪਿਊਟ ਕਰ ਸਕਦੇ, ਬਟ ਤੁਹਾਡੀ ਬਾਡੀ ਹੀ ਤੁਹਾਨੂੰ ਦੱਸ ਦਿੰਦੀ ਹੈ।
ਹੂੰ ਹੂੰ
ਤਾਂ ਇਫ ਕੋਈ ਆਦਮੀ ਤੁਹਾਡੇ ਸਾਹਮਣੇ ਖੜਾ ਉਸ ਮਨਸ਼ਾ ਦੇ ਨਾਲ, ਉਹ ਬੋਲ ਨਹੀਂ ਰਿਹਾ, ਪਰ ਉਹਦੀ ਅੱਖਾਂ 'ਚੋਂ ਤੁਸੀਂ ਪੜ੍ਹ ਲੋਗੇ, ਉਹਦੀ ਔਰਾ ਤੋਂ, ਹਾਵ ਭਾਵ ਤੋਂ ਜਿਹੜਾ ਉਹ ਪੜ੍ਹ ਲੋਗੇ, ਹਾਵ ਭਾਵ ਤੋਂ, ਤੇ ਤੁਸੀਂ ਆਪਣਾ ਕਦੀ ਏਦਾਂ ਕਰ ਲੋਗੇ।
ਹੂੰ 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 ਹੂੰ
It is nothing, ਇਹ ਨਹੀਂ ਹੈ ਕਿ ਉਹਨੂੰ ਆਪਣੀ ਬਾਡੀ ਦੇ ਨਾਲ ਕੋਈ ਪ੍ਰੋਬਲਮ ਹੈ।
ਹੂੰ
She is trying to protect herself. She gets into that basic instinct of protecting herself, ਕਿਉਂਕਿ ਜਿਹੜੀ ਸਾਡੀ ਈਸਟਰਨ ਸੁਸਾਇਟੀ ਹੈਗੀ ਹੈ, ਕੁੱਟ-ਕੁੱਟ ਕੇ ਭਰਿਆ ਜਾਂਦਾ ਹੈ।
ਹੂੰ ਹੂੰ ਜੀ।
ਫੈਮਿਲੀ ਆਨਰ, ਜਿਹੜੀ ਸਾਡੀ ਇੱਜ਼ਤ ਹੈ, ਕੱਪੜਿਆਂ 'ਚ ਹੀ ਹੈਗੀ ਹੈ, ਇੱਥੇ ਥੋੜ੍ਹਾ ਹੀ ਹੈ।
ਹੂੰ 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 ਬਿਲਕੁਲ। ਅੰਮ੍ਰਿਤ ਭੱਟੀ ਜੀ, ਕੀ ਇੱਕ ਸੈਕਿੰਡ ਮੇਰੀ ਗੱਲ ਸੁਣਿਓ, ਮਤਲਬ ਮੈਨੂੰ ਹੁਣ ਵੀ ਦੱਸੋ ਵੀ ਆਪਾਂ ਆਪਣੀ ਹੀ ਕਮਿਊਨਿਟੀ ਦੀ ਗੱਲ ਕਰ ਰਹੇ ਹਾਂ ਹੁਣ ਤਾਂ?
ਅੱਛਾ, ਨਹੀਂ ਪਰ ਹਾਂ,
ਅਸੀਂ
ਆਪਾਂ ਬਿਲਕੁਲ ਆਪਣੀ ਕਮਿਊਨਿਟੀ ਦੀ ਗੱਲ ਕਰ ਰਹੇ ਹਾਂ, ਬਿਲਕੁਲ ਆਪਣੀ ਦੀ ਗੱਲ ਕਰ ਰਹੇ ਹਾਂ।
ਓਕੇ ਜੀ।
ਅੱਛਾ ਸ਼ੈਲੀ, ਇੱਕ ਨਾ ਥੋੜਾ ਜਿਹਾ ਕੁਐਸਚਨ ਡਿਫਰੈਂਟ ਮੈਂ ਤੁਹਾਨੂੰ ਕਰਨਾ ਚਾਹੁੰਦੀ ਹਾਂ, ਕਿਉਂਕਿ ਤੁਸੀਂ ਇਸ ਉਹਦੇ ਵਿੱਚ ਕੋਚ ਵੀ ਕਰਦੇ ਹੋ।
ਹੂੰ
ਜਦੋਂ ਮਰਦਾਂ ਦੀ ਨਜ਼ਰ ਦੀ ਗੱਲ ਕੀਤੀ ਜਾਂਦੀ ਹੈ, ਜੇ ਔਰਤ ਦੇ ਉੱਪਰ ਕਦੇ ਨਜ਼ਰ ਪੈਂਦੀ ਹੈ, ਕਿ ਉਹਦੇ ਸੋਹਣੇ ਮੂੰਹ ਤੇ ਪੈਂਦੀ ਹੈ, ਸੋਹਣੇ ਵਾਲਾਂ ਤੇ ਪੈਂਦੀ ਹੈ, ਜਾਂ ਉਹਦੇ ਪੋਸਚਰ ਸਾਰਾ ਜਿਹੜਾ ਹੈ ਉਹਦੇ ਤੇ ਪੈਂਦੀ ਹੈ, ਜਾਂ ਬਾਡੀ ਦੇ ਕੁਝ ਵੱਖਰੇ ਅੰਗ ਨੇ ਜਿਹੜੇ ਉਹਨੂੰ ਜ਼ਿਆਦਾ ਅਟਰੈਕਟ ਕਰਦੇ ਨੇ, ਸਿਰਫ ਉਹਦੇ ਤੇ ਹੀ ਪੈਂਦੀ ਹੈ?
ਓ ਮਾਈ ਗॉड, ਤੁਸੀਂ ਕੁਐਸਚਨ ਬੜਾ ਇੰਟਰਸਟਿੰਗ ਪੁੱਛਿਆ।
ਹਾਂ।
ਇਹਦਾ ਮੈਂ ਤੁਹਾਨੂੰ ਇੱਕ ਜਵਾਬ ਦੇਣੀ ਹੈ।
ਜੀ।
ਦੇਖੋ, ਇੱਕ ਔਰਤ ਹੈਗੀ ਹੈ, ਉਹਦੇ ਰੱਬ ਨੇ ਬਹੁਤ ਖੂਬਸੂਰਤ ਬਾਡੀ ਬਣਾਈ।
She is, yes.
And she should be proud of it. ਰੱਬ ਨੇ ਕੁਝ ਸੋਚ ਸਮਝ ਕੇ ਬਣਾਈ ਉਹਦੀ ਬਾਡੀ ਤੇ ਉਹ ਜਿਹੜੇ ਕਰਵਸ ਨੇ ਉਹਦੇ ਬਹੁਤ ਅਟਰੈਕਟਿਵ ਨੇ compare to a male body. ਹੁਣ ਅਗਰ ਕੋਈ ਔਰਤ ਲੋ ਕੱਟ ਕੱਪੜੇ ਪਾ ਕੇ ਜਾਂਦੀ ਹੈ, ਔਰਤਾਂ ਵੀ ਉਹਨੂੰ ਓਨੀਆਂ ਹੀ ਦੇਖਦੀਆਂ। ਇੱਕ ਰਿਸਰਚ ਹੋਈ ਸੀਗੀ, ਔਰਤਾਂ ਵੀ ਉਹਨੂੰ ਦੇਖਦੀਆਂ ਨੇ ਤੇ ਰਿਸਰਚ ਦਾ ਰਿਜ਼ਲਟ ਪਤਾ ਕੀ ਸੀ, ਨਤੀਜਾ, ਕਿ 50% ਔਰਤਾਂ ਵੀ ਦੇਖਦੀਆਂ ਨੇ ਤੇ 50% ਆਦਮੀ ਵੀ ਦੇਖਦੇ ਨੇ। ਪਰ ਜਿਹੜੀ ਔਰਤ ਹੈ ਨਾ, ਉਹ ਜਿਹਨੂੰ ਦੇਖਿਆ ਜਾ ਰਿਹਾ, ਉਹ ਇੰਨੀ ਅਨਸੇਫ ਇੱਕ ਔਰਤ ਦੀ ਨਜ਼ਰ ਤੋਂ ਨਹੀਂ ਮਹਿਸੂਸ ਕਰਦੀ ਜਿੰਨੀ ਕਿ ਉਹ ਅਨਸੇਫ ਆਦਮੀ ਦੀ ਨਜ਼ਰ ਤੋਂ ਮਹਿਸੂਸ ਕਰਦੀ ਹੈ। ਤੇ ਜਿਹੜਾ ਤੁਹਾਡਾ ਕੁਐਸਚਨ ਹੈ ਕਿ ਹੁਣ ਇਹ ਪੂਰੀ ਬਾਡੀ ਦੇ ਵਿੱਚ ਉਹਨੂੰ ਕਿ ਸਰਟਨ ਅੰਗ ਦੇ ਜਿਹੜੇ ਹੈਗੇ ਆ, ਉੱਥੇ ਕਿਉਂ ਦੇਖਦੇ ਨੇ ਆਦਮੀ? Of course it's the chest part, ਕਿਉਂਕਿ ਆਦਮੀ ਜਿਹੜੇ ਹੈਗੇ ਆ, ਉਹਨਾਂ ਦਾ ਬੇਸਿਕ ਫੂਡ ਸੋਰਸ ਕੀ ਸੀਗਾ ਜਦੋਂ ਪੈਦਾ ਹੋਏ ਸੀਗੇ?
ਓਕੇ।
ਐਗਜ਼ੈਕਟਲੀ।
ਬਿਲਕੁਲ ਠੀਕ ਹੈ।
ਤੇ ਉਹ it's a natural instinct. ਇਹ ਆਦਮੀ, ਇਸ ਕਰਕੇ ਔਰਤਾਂ ਵੀ ਦੇਖਦੀਆਂ, ਆਦਮੀ ਵੀ ਦੇਖਦੇ ਨੇ। ਬਟ ਆਦਮੀ ਅਗਰ ਆਪਣੇ ਮਾਈਂਡ ਨੂੰ ਔਰ ਆਪਣੀ ਤੱਕਣੀ ਨੂੰ ਕੰਟਰੋਲ ਨਹੀਂ ਕਰਨਗੇ ਕੌਨਸ਼ੀਅਸਲੀ, ਉਹ ਬੱਚੇ ਵਾਲੇ ਮੋਡ ਵਿੱਚ ਹੀ ਰਹਿਣਗੇ, ਉਹ ਚਾਈਲਡ ਮੋਡ ਵਿੱਚ ਹੀ ਰਹਿਣਗੇ, ਮੈਚੁਰ ਹੀ ਨਹੀਂ ਹੋਣਗੇ, ਤੇ ਫਿਰ ਆਬਵੀਅਸਲੀ ਉੱਥੇ ਹੀ ਉਹਨਾਂ ਦਾ ਧਿਆਨ ਜਾਏਗਾ ਸਾਰਾ ਟਾਈਮ।
ਬਟ ਫਿਰ ਇਹਦੇ 'ਚ ਜਦੋਂ ਬੰਦੇ ਦੇਖਦੇ ਨੇ, ਇੱਕ ਔਰਤ ਨੂੰ ਘੂਰਦੇ ਨੇ, ਉਹਨਾਂ ਦੀ ਸਕੈਨਿੰਗ ਜਿਸ ਤਰ੍ਹਾਂ ਕਿਹਾ ਸ਼ੈਰੀ ਨੇ ਉਹ ਹੁੰਦੀ ਹੈ, ਜਨਾਨੀ ਇਨਸਿਕਿਉਰ ਫੀਲ ਕਰਦੀ ਹੈ, ਜਨਾਨੀ ਨੂੰ ਗੁੱਸਾ ਆਉਂਦਾ ਹੈ, ਜਾਂ ਜਨਾਨੀ ਇਸ ਗੱਲ ਤੇ ਪ੍ਰਾਊਡ ਫੀਲ ਕਰਦੀ ਹੈ ਵੀ ਮੈਂ ਬੜੀ ਸੋਹਣੀ ਲੱਗ ਰਹੀ ਹਾਂ ਕਿਉਂਕਿ ਮੈਨੂੰ ਦੇਖਿਆ ਜਾ ਰਿਹਾ?
ਸਾਰੇ ਦੇਖ ਰਹੇ ਆ।
It all depends ਕਿ ਉਹ ਔਰਤ ਕਿਸ ਲੈਵਲ ਤੇ ਹੈ। ਅਗਰ ਉਹ ਔਰਤ ਇਨਸਿਕਿਉਰ ਆਪਣੇ ਅੰਦਰ ਹੀ ਹੈਗੀ ਹੈ ਤੇ ਉਹ ਅਫੈਂਸ ਵੀ ਲਏਗੀ, ਕਿਉਂਕਿ ਉਹ ਪ੍ਰੋਸੈਸ ਨਹੀਂ ਕਰ ਪਾ ਰਹੀ ਉਹਨਾਂ ਇਮੋਸ਼ਨਸ ਨੂੰ। ਹੁਣ ਅਗਰ ਕੋਈ ਔਰਤ ਨੇ ਲੋ ਕੱਟ ਪਾਇਆ, that means she is very very comfortable with her body.
That's right.
ਉਹਨੂੰ ਕੋਈ ਫਰਕ ਨਹੀਂ ਪੈਣਾ, ਉਹਨੇ ਕੰਪਲੀਮੈਂਟ ਦੇ ਤਰੀਕੇ ਨਾਲ ਲੈ ਲੈਣਾ।
ਓਕੇ।
ਤੇ ਕਈ ਔਰਤਾਂ ਨੇ ਉੱਪਰ ਤੋਂ ਲੈ ਕੇ ਨੀਚੇ ਤੱਕ ਉਹਨਾਂ ਨੇ ਰੰਗ ਬਰੰਗੇ ਕੱਪੜੇ ਪਾਏ ਜਾਂ ਕਾਲੇ ਪੀਲੇ ਜਿੱਦਾਂ ਦੇ ਵੀ ਕੱਪੜੇ ਪਾਏ ਨੇ, ਉਹਨਾਂ ਨੂੰ ਕੋਈ ਦੇਖੇਗਾ, ਉਹ they are not comfortable with their body, ਉਹਨਾਂ ਨੂੰ ਅਫੈਂਸ ਲੱਗੇਗਾ। ਸੋ ਹੁਣ ਟਿਕਟੌਕ ਤੇ ਚਲੇ ਜਾਓ ਜਾਂ ਬਾਕੀ ਜਗ੍ਹਾ ਵੀ ਚਲੇ ਜਾਓ, ਤੁਸੀਂ ਦੇਖੋਗੇ ਕਿੰਨੀਆਂ ਔਰਤਾਂ ਨੇ, ਉਹਨਾਂ ਨੂੰ ਕੋਈ ਪਰੇਸ਼ਾਨੀ ਨਹੀਂ ਇਹਨਾਂ ਚੀਜ਼ਾਂ ਦੇ ਨਾਲ। ਉਹ they show their bodies.
ਵਾਓ, ਬਿਲਕੁਲ ਠੀਕ ਹੈ। That's right. So ਇਹ ਔਰਤਾਂ ਦੀ ਆਪਣੀ ਸੋਚ ਹੈ।
ਆਪਣੀ ਮਾਨਸਿਕਤਾ ਦੇ ਉੱਪਰ ਡਿਪੈਂਡ ਹੈ।
ਆਪਣੀ ਮਾਨਸਿਕਤਾ।
ਜੀ, ਅੱਛਾ।
Very right.
ਉਹ ਮਾਨਸਿਕਤਾ ਜਿਹੜੀ ਹੈ, ਉਹ ਠੀਕ ਹੈ, ਬੀਇੰਗ ਅ ਲੇਡੀ ਹਰ ਵਿਮਨ ਨੂੰ ਪਤਾ ਹੁੰਦੀ ਹੈ ਵੀ ਇਸ ਮੌਕੇ ਦੇ ਉੱਤੇ ਮੇਰੀ ਮਾਨਸਿਕਤਾ ਕੀ ਬਣ ਰਹੀ ਹੈ। ਇੱਕ ਹੁੰਦਾ ਉਹਨੂੰ ਜੱਜਮੈਂਟ ਜਿਹੜੀ ਉਹਦੀ ਲਗਾਈ ਜਾ ਰਹੀ, ਉਹਨੂੰ ਜੱਜ ਕੀਤਾ ਜਾ ਰਿਹਾ। ਲੈਟਸ ਸੇ ਇੱਕ ਬੈਂਕਟ ਹਾਲ ਹੈ, ਕੋਈ ਵੀ ਪਾਰਟੀ ਹੈ, ਤੁਸੀਂ ਉੱਥੇ ਗਏ ਹੋ, ਉਸ ਪਾਰਟੀ ਦੇ ਵਿੱਚ ਤੇ ਉੱਥੇ ਇੱਕ ਕਾਰਨਰ ਦੇ ਉੱਤੇ ਇੱਕ ਹੁੰਦਾ ਵੀ ਜਿੱਥੇ ਸਾਰੇ ਡਰਿੰਕਸ ਚੱਲ ਰਹੇ ਨੇ, ਰਾਈਟ, ਡਰਿੰਕਸ ਕਾਰਨਰ। ਹੁਣ ਉੱਥੇ ਡਰਿੰਕਸ ਕਾਰਨਰ ਦੇ ਉੱਤੇ ਕੋਈ ਵੀ ਉੱਥੇ ਲੇਡੀ ਲੰਘ ਰਹੀ ਹੈ, ਉਹਨੂੰ ਦੇਖਿਆ ਜਾਂਦਾ ਹੈ। ਕਈਆਂ ਦੀ ਬਹੁਤ ਵਧੀਆ ਕੰਪਲੀਮੈਂਟ ਵੀ ਕਈਆਂ ਨੂੰ ਦਿੱਤੇ ਜਾਂਦੇ ਆ ਤੇ ਕਈਆਂ ਨੂੰ ਡਰਿੰਕ ਕਰਦੇ, ਮਤਲਬ ਬੰਦੇ ਜਿਹੜੇ ਹੁੰਦੇ ਉਹ ਇਸ ਤਰੀਕੇ ਨਾਲ ਉਹਨਾਂ ਨੂੰ ਦੇਖਦੇ ਵੀ ਜਾਂ ਤਾਂ ਉਹ ਨਾਲ ਆ ਕੇ ਡਰਿੰਕ ਕਰ ਲੇਗੀ ਤਾਂ ਵੀ ਉਹਨੂੰ ਜੱਜ ਕੀਤਾ ਜਾਏਗਾ, ਤੇ ਜੇ ਉਹ ਸੋਹਣੀ ਸੁਨੱਖੀ ਨਾਰ ਹੈ, ਉਹ ਕੋਲੋਂ ਨਿਕਲ ਗਈ ਤੇ ਫਿਰ ਕਿਹਾ ਜਾਂਦਾ ਪ੍ਰਾਊਡ ਹੀ ਬਹੁਤ ਹੈ, ਹੈਨਾ? ਮਤਲਬ ਉਹ ਵੱਖਰੇ ਵੱਖਰੇ ਜਿਹੜੇ ਕਮੈਂਟ ਹੈ, ਕੀ ਉਹ ਕਮੈਂਟਾਂ ਦਾ ਤੁਸੀਂ ਸਾਹਮਣਾ ਕੀਤਾ ਕਦੀ?
Of course, of course.
ਕਿਵੇਂ ਕਿਵੇਂ ਦੇ ਹੁੰਦੇ ਆ Comment?
ਦੇਖੋ, ਜਦੋਂ ਮੈਂ ਸ਼ੁਰੂ ਸ਼ੁਰੂ ਚ ਆਈ ਸੀ ਨਾ, ਮੈਂ ਬਹੁਤ ਪਰੇਸ਼ਾਨ ਹੁੰਦੀ ਸੀ ਇਹਨਾਂ ਚੀਜ਼ਾਂ ਤੋਂ ਔਰ ਮੈਂ ਜਿੱਥੇ ਜਾਣਾ ਉੱਥੇ ਬਸ ਅੱਧਾ ਕਰਕੇ ਬੈਠ ਜਾਣਾ ਕਿ ਖਾਣਾ ਵੀ ਕੋਈ ਇੱਥੇ ਲਿਆ ਕੇ ਦੇ ਦੇ ਟੇਬਲ ਤੇ ਸਾਰਾ ਕੁਝ।
ਹਾਂ
ਹਾਏ,
ਬਟ ਹੁਣ ਨਹੀਂ, ਕਿਉਂਕਿ ਇਸ ਗੱਲ ਦੀ ਮੈਨੂੰ ਸਮਝ ਆ ਗਈ ਹੈ ਕਿ
ਅੱਛਾ,
ਜੀ।
ਅਗਰ ਮੈਨੂੰ ਕੋਈ ਇਨਸਾਨ ਘੂਰਦਾ ਪਿਆ, ਉਹ ਉਹਦੀ ਪ੍ਰੋਬਲਮ ਹੈ, ਉਹਦੀਆਂ ਅੱਖਾਂ,
ਹੂੰ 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 ਹੂੰ
ਗੁੱਡ, ਵੈਰੀ ਗੁੱਡ.
ਠੀਕ ਹੈ, ਉਹਦੀ ਈਗੋ ਕਿੱਥੇ ਆ।
ਜੀ।
ਅਗਰ ਮੈਂ ਉਹਨੂੰ ਰਿਸਪੌਂਡ ਨਹੀਂ ਕਰ ਰਹੀ ਤੇ ਉਹ ਹਰਟ ਹੋ ਰਿਹਾ ਤੇ ਉਹਨੇ ਮੇਰਾ ਕੈਰੈਕਟਰ ਅਸੈਸੀਨੇਟ ਕਰਨਾ ਹੀ ਕਰਨਾ ਹੈ।
ਹੂੰ ਹੂੰ ਕਰਨਾ ਹੀ ਹੈ ਨਾ।
ਉਹਨੇ ਕਹਿਣਾ ਇਹ ਕਿੱਦਾਂ ਦੀ ਜਨਾਨੀ ਹੈ, ਇਹ ਉਹ ਕਿਹੋ ਜਿਹੇ ਕੱਪੜੇ ਪਾਇਆ, ਬਲਾ ਬਲਾ ਬਲਾ, ਉਹਨੇ ਕਰਨਾ ਹੈ।
ਹੂੰ ਜੀ।
ਅਗਰ ਉਹ ਸੈਂਸਿਬਲ ਆਦਮੀ ਹੈ, he will come and appreciate me.
ਹੂੰ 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 ਹੂੰ
ਤੇ ਇਹ ਜਿਹੜੀ ਅਪਰੀਸੀਏਸ਼ਨ ਹੈ, ਇਹ ਬਾਕੀ ਕਮਿਊਨਿਟੀਜ਼ ਦੇ ਵਿੱਚ ਬੜੀ ਆਸਾਨੀ ਦੇ ਨਾਲ ਆ ਜਾਂਦੀ ਹੈ। They talk nicely we, "Oh wow, you look nice."
ਹਾਂ ਯਾ
Exactly, ਹਾਂ,
But ਜਿਹੜੇ ਆਪਣੇ ਬੰਦੇ ਹੋਣਗੇ, ਮੈਨੂੰ ਤਰਸ ਆਉਂਦਾ ਉਹਨਾਂ ਦੇ ਉੱਪਰ, ਕਿਉਂਕਿ ਉਹ ਕਹਿਣਾ ਚਾਹੁੰਦੇ ਆ, ਫੜ ਕੇ ਬੈਠੇ ਹੁੰਦੇ ਇੱਥੇ ਤੱਕ ਹੀ।
ਹੂੰ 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 ਹੂੰ
ਜਦੋਂ ਉਹਨਾਂ ਚਾਰ ਡਰਿੰਕਸ ਚਲੇ ਜਾਂਦੀ ਹੈ ਨਾ, ਫਿਰ ਉਹ ਬੈਰੀਅਰ ਹਟਦਾ ਹੈ, ਫਿਰ ਆ ਕੇ ਕਹਿਣਗੇ, "ਉਹ ਤੁਸੀਂ ਅੱਜ ਬੜੇ ਸੋਹਣੇ ਲੱਗਦੇ ਹੋ।"
ਹਾਂ, ਮਤਲਬ ਸਾਰਾ ਸਾਰਾ ਲੈ ਦੇ ਕੇ ਸਾਰੇ ਜਿਹੜੀ ਗੇਮ ਹੈ ਉਹ ਡਰਿੰਕ ਦੇ ਆਲੇ ਦੁਆਲੇ ਘੁੰਮਦੀ ਹੈ
No, because
drink ਤੇ ਵਾਲੇ
we drink ਪੀਤੀ ਜਾਂ ਨਹੀਂ ਪੀਤੀ।
mind ਤੇ
ਹਾਲੇ ਉਨੀ ਦੇਰ ਤੱਕ
ਮਾਈਂਡ ਤੇ। ਓਕੇ
because
block ਹੈ।
ਓਕੇ।
ਹਾਂ, ਮਾਈਂਡ ਜਦੋਂ when they have a couple of drinks, ਉਹ ਜਿਹੜਾ ਉਹਨਾਂ ਦਾ ਝਾਕਾ ਹੁੰਦਾ ਖੁੱਲ ਜਾਂਦਾ, ਫਿਰ ਉਹ ਬੋਲਦੇ।
ਹੂੰ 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 ਹੂੰ
ਬਟ ਅਗਰ ਇਹੀ ਲੋਕ ਆਪਣੇ ਮਾਈਂਡ ਨੂੰ ਟ੍ਰੇਨ ਕਰਦੇ ਨੇ, they don't have to stare at a person.
ਹੂੰ ਹੂੰ
ਅਗਰ ਤੁਹਾਨੂੰ ਕੋਈ ਅੱਛੀ ਲੱਗ ਰਹੀ ਹੈ, ਤੁਸੀਂ ਪਾਰਟੀ 'ਚ ਆਏ ਕੀ ਕਰਨ ਆਏ?
ਜੀ।
ਕੀਰਤਨ ਨਹੀਂ ਕਰਨ ਆਏ ਅਸੀਂ, ਗੱਲਾਂ ਬਾਤਾਂ ਕਰਨ ਆਏ ਹਾਂ, ਸੋਸ਼ਲਾਈਜ਼ ਕਰਨ ਆਏ ਹਾਂ।
ਹਾਂ, ਆਫ ਕੋਰਸ, ਯਾ, ਬਿਲਕੁਲ।
ਵੈਰੀ ਰਾਈਟ, ਕੀਰਤਨ ਨਹੀਂ ਕਰਨਾ।
ਹਾਂ,
ਜੱਜਮੈਂਟ, ਮਤਲਬ ਇਹਨੂੰ ਕਹਿੰਦੇ ਜੱਜ ਕਰਨਾ।
ਬਿਲਕੁਲ ਠੀਕ ਹੈ।
ਯਾ।
ਅੱਛਾ ਸ਼ੈਲੀ, ਕੀ ਇਸ ਦੇਖਣੀ ਦੀ, ਝਾਕਣੀ ਦੀ ਕੋਈ ਏਜ ਹੁੰਦੀ ਹੈ ਵੀ ਔਰਤ ਕਿਸ ਏਜ ਤੱਕ ਹੋਵੇ ਜਾਂ ਬੰਦਾ ਕਿਸ ਏਜ ਦਾ ਹੋਵੇ ਤਾਂ ਦੇਖਦਾ ਝਾਕਦਾ, ਜਾਂ ਔਰਤ ਕਿਸ ਏਜ ਦੀ ਹੋਵੇ ਤਾਂ ਉਹਦੇ ਵੱਲ ਦੇਖਿਆ ਜਾਂਦਾ?
ਹੂੰ
ਇਹ ਡਿਪੈਂਡ ਕਰਦਾ ਹੈ ਕਿ ਆਦਮੀ ਦੀ ਮੈਚੁਰਿਟੀ ਲੈਵਲ ਕਿੱਥੇ ਤੱਕ ਹੈਗੀ ਹੈ, ਔਰਤ ਦੀ ਮੈਚੁਰਿਟੀ ਲੈਵਲ ਕਿੱਥੇ ਤੱਕ ਹੈਗੀ ਹੈ,
ਅੱਛਾ,
ਹੂੰ ਹੂੰ
ਹਾਂ, ਇਮੋਸ਼ਨਲੀ ਉਹ ਕਿਸ ਲੈਵਲ ਤੇ ਹੈਗੇ ਨੇ।
ਹੂੰ
ਆਦਮੀ ਹਮੇਸ਼ਾ ਔਰਤ ਨੂੰ ਦੇਖੇਗਾ, ਔਰਤ ਹਮੇਸ਼ਾ ਆਦਮੀ ਨੂੰ ਦੇਖੇਗੀ।
ਹੂੰ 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 ਹੂੰ
okay,
Reasons, there are reasons, scientific reasons ਹੈ।
ਰਾਈਟ ਰਾਈਟ,
ਉਹ ਇਹ ਰੀਜ਼ਨਸ ਨੇ। ਪਹਿਲੇ ਜਿਹੜਾ ਆਦਮੀ ਆਦਮੀ ਨੂੰ ਦੇਖਦਾ, ਉਹ ਕਿਉਂ ਦੇਖਦਾ?
ਇੱਕਦਮ ਦੇਖ ਕੇ ਉਹ ਆਪਣੇ ਮਾਈਂਡ 'ਚ ਕੰਪਿਊਟ ਪ੍ਰੋਸੈਸ ਕਰਦਾ, is this man a threat for me?
ਹੂੰ ਹੂੰ
ਓਕੇ, ਹਾਂ,
ਹੈ ਨਾ? ਜਿਹੜੀਆਂ ਲੜਾਈਆਂ, ਵਾਰਸ ਹੁੰਦੇ ਸੀਗੇ, ਉਹ ਵੀ ਮਾਨਸਿਕਤਾ ਹੈਗੀ ਹੈ, ਟ੍ਰਾਈਬਲ ਮਾਨਸਿਕਤਾ ਵੀ ਹੈਗੀ ਹੈ।
ਜੀ। ਹੂੰ ਹੂੰ ਹੂੰ
ਸੋ ਉਹ ਜਿਹੜਾ ਸਾਡਾ ਐਂਸ਼ੀਅੰਟ ਮਾਈਂਡ ਹੈ, ਉਹ ਵੀ ਹੈਗਾ, that also kicks in.
ਠੀਕ ਹੈ। ਹੂੰ,
ਹੂੰ
ਤੇ basically it all boils down to safety ਕਿ ਮੈਂ ਇਸ ਆਦਮੀ ਦੇ ਆਸ-ਪਾਸ ਸੇਫ ਹੈਗਾ ਕਿ ਨਹੀਂ ਹੈਗਾ।
ਹੂੰ ਹੂੰ ਹੂੰ
ਔਰਤ ਜਦੋਂ ਕਿਸੇ ਆਦਮੀ ਨੂੰ ਦੇਖਦੀ ਹੈ, ਉਹ ਇਸ ਕਰਕੇ ਦੇਖਦੀ ਹੈ ਕਿ ਮੈਂ ਸੇਫ ਹੈਗੀ ਹਾਂ ਕਿ ਨਹੀਂ ਸੇਫ ਹੈਗੀ, ਠੀਕ ਹੈ?
ਹੂੰ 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 ਜੀ।
ਹਾਂ, ਠੀਕ ਹੈ।
ਜਾਂ ਫਿਰ ਅਗਰ ਉਹ ਯੰਗਰ ਹੈਗੀ ਹੈ ਤੇ ਫਿਰ ਐਜ਼ ਅ ਮੇਟ ਦੇਖਦੀ ਹੈ, ਇਹਦੇ ਨਾਲ ਮੈਂ ਕੰਪੈਟੀਬਲ ਹੈਗੀ ਹਾਂ ਕਿ ਨਹੀਂ ਹੈਗੀ।
ਹੂੰ ਜੀ। ਹੂੰ
ਅੱਛਾ,
Doesn't matter whether she is married or not married, ਇਹ ਬੇਸਿਕ ਇਨਸਟਿੰਕਟ ਹੈਗੀ ਹੈ।
ਜੀ। ਬਿਲਕੁਲ।
ਤੇ ਜੇ ਔਰਤ ਔਰਤ ਨੂੰ ਦੇਖਦੀ ਹੈ ਤੇ ਕੰਪੈਰੀਜ਼ਨ ਵੀ ਕਰਦੀ ਹੈ,
ਹਾਂ ਹਾਂ।
ਓਕੇ,
ਇਹ ਮੇਰੇ ਤੋਂ ਸੋਹਣੀ ਹੈ, ਮੇਰੇ ਤੋਂ ਘੱਟ ਸੋਹਣੀ ਹੈ, ਹਾਊ, ਜਾਂ ਮੈਂ ਇਨਸਪਾਇਰ ਹੋਵਾਂ ਜਾਂ ਮੈਂ ਜੈਲਸ, ਡਿਪੈਂਡ ਕਰਦਾ ਕਿਹੜੀਆਂ ਕਿਹੜੀਆਂ ਇਮੋਸ਼ਨਸ।
ਹੂੰ ਹੂੰ ਜੀ। ਹੂੰ ਬਿਲਕੁਲ। ਆਪਾਂ ਥੋੜਾ ਜਿਹਾ ਔਰਤਾਂ ਵਾਲੇ ਪਾਸੇ ਵੀ ਆਉਨੇ ਆ।
ਬਿਲਕੁਲ।
ਇਹ ਵੀ ਕਿਹਾ ਜਾਂਦਾ ਹੈ, ਅੰਮ੍ਰਿਤ ਭੱਟੀ ਜੀ, ਅਸੀਂ ਹਰ ਪਲੇਟਫਾਰਮ ਦੇ ਉੱਤੇ ਜਦੋਂ ਇਹ ਗੱਲਾਂ ਕਰਦੇ ਆ, ਇਹ ਬਹੁਤ ਵੀ ਇੱਕ ਮਿੱਥ ਹੈ ਵੀ ਓਕੇ, ਇੱਕ ਔਰਤ ਜਦੋਂ ਤਿਆਰ ਹੁੰਦੀ ਪਈ ਹੈ, ਉਹ ਜੇ ਸੋਹਣੀ ਸੁਨੱਖੀ ਬਣ ਰਹੀ ਹੈ, ਉਹ ਕਿਸੇ ਪਾਰਟੀ 'ਚ ਜਾ ਰਹੀ ਹੈ, ਕਿਤੇ ਵੀ ਆ ਰਹੀ ਹੈ, ਤਾਂ ਉਹ ਕਹਿੰਦੇ ਨੇ ਉਹ ਤਿਆਰ ਕਿਹਦੇ ਲਈ ਹੋਈ ਹੈ?
ਹੂੰ,
ਮਤਲਬ ਉਹ ਵੀ ਉਹਨੂੰ ਜੇ ਕੋਈ ਦੇਖੂਗਾ, ਇਹ ਤਾਂ ਮਤਲਬ
ਮੈਂ ਆਪਣੇ ਲਈ ਹਾਂ।
ਨਹੀਂ, ਨਹੀਂ, ਉਹ ਦੂਜੀ ਔਰਤ ਵਾਸਤੇ ਤਿਆਰ ਹੋਈ।
ਹੈ ਟਰੂਲੀ ਹੈ ਨਾ, ਮਤਲਬ ਬਿਲਕੁਲ ਕਿ ਮਤਲਬ ਮੇਲਸ ਦੇ ਵਿੱਚ ਵੀ ਇਹ ਚਲੋ ਇੱਕ ਵੀ ਕਹਿ ਲਓ ਕਿ ਇੱਕ ਉਹ ਬਣ ਜਾਂਦੀ ਹੈ, ਇੱਕ ਸਾਈਕੀ ਹੁੰਦੀ ਹੈ ਹਰ ਕਿਸੇ ਦੀ ਵੀ ਹਾਂ ਫਿਰ ਇਹ ਤਿਆਰ ਕਿਹਦੇ ਲਈ ਹੋਈ ਹੈ, ਸਾਡੇ ਵਾਸਤੇ ਤਿਆਰ ਹੋਈ ਹੈ, ਜੇ ਇਹਨੂੰ ਕੋਈ ਦੇਖੂਗਾ ਹੀ ਨਹੀਂ ਤੇ ਇਹਨੇ ਤਿਆਰ ਹੋ ਕੇ ਕੀ ਲੈਣਾ।
ਹੂੰ,
ਤੇ ਇਹ ਜਿਹੜੀਆਂ ਗੱਲਾਂ ਵੀ ਤੁਸੀਂ ਇਹਨਾਂ ਨੂੰ ਕਿੰਨੇ ਕੁ ਪਰਸੈਂਟ ਸਹੀ ਮੰਨਦੇ ਹੋ? ਮਤਲਬ ਔਰ ਇੱਥੇ ਮੈਂ ਬਹੁਤ ਫੇਅਰਲੀ ਆਪਾਂ ਚੱਲਾਂਗੇ, ਬੀਇੰਗ ਅ ਫੀਮੇਲ ਵੀ ਅਸੀਂ ਇਹ ਚੀਜ਼ ਚਾਹਾਂਗੇ ਕਿ ਵਾਕਈ ਹੀ ਜਦੋਂ ਅਸੀਂ ਤਿਆਰ ਹੋ ਰਹੇ ਹੁੰਦੇ ਆ, ਅੰਮ੍ਰਿਤ ਭੱਟੀ ਜੀ, ਵੈਸੇ ਇਹਦੇ ਤੇ ਤੁਸੀਂ, ਮੈਂ ਚਾਹੂੰਗੀ, ਮੈਂ ਸਵਾਲ ਸਿਰਫ ਇਹ ਨਹੀਂ ਵੀ
ਸਹੀ ਹੈ, ਦੇਖੋ, ਹਾਂ ਹਾਂ ਹਾਂ।
ਮੈਂ ਜ਼ਰੂਰ, ਨਹੀਂ ਨਹੀਂ ਨਹੀਂ, ਮੈਂ ਜ਼ਰੂਰ ਇਹਦਾ ਆਨਸਰ ਕਰੂੰਗੀ।
ਸ਼ੈਲੀ ਜੀ ਨੂੰ ਵੀ, ਇਹ ਤੇ ਮੈਂ ਇਕੱਠੇ ਮਤਲਬ ਆਪਾਂ ਇਹਦੇ ਤੇ ਗੱਲ ਕਰ ਰਹੇ ਹਾਂ, ਹੈ ਨਾ, ਤੁਹਾਡੇ ਵੀ ਮੈਂ ਆਨਸਰ ਇਹ ਤੇ ਚਾਹੂੰਗੀ।
ਜ਼ਰੂਰ।
ਜਦੋਂ ਅਸੀਂ ਤਿਆਰ ਹੋ ਰਹੇ ਹੁੰਦੇ ਹਾਂ ਤਾਂ ਕੀ ਸਾਡੇ ਅੰਦਰ ਕਿਤੇ ਨਾ ਕਿਤੇ ਇਹ ਚੀਜ਼ ਚੱਲ ਰਹੀ ਹੁੰਦੀ ਵੀ ਮੈਂ ਇਹ ਪਾਣਾ ਵੀ ਮੈਂ ਸਾਰਿਆਂ ਚੋਂ ਸੋਹਣੀ ਦੇਖਾਂ, ਵੀ ਮੈਨੂੰ ਹੀ ਸਾਰੇ ਬੰਦੇ ਜਿਹੜੇ ਆ ਉਹ ਦੇਖਣ, ਮੇਰੀ ਇੰਨੀ ਅਟਰੈਕਟਿਵ ਪਰਸਨੈਲਿਟੀ ਹੋਣੀ ਚਾਹੀਦੀ ਹੈ, ਤਾਂ ਇਸ ਲਈ ਮੈਂ ਇਹ ਵੀ ਪਾਵਾਂ, ਉਹ ਵੀ ਪਾਵਾਂ, ਇਹ ਸੋਹਣਾ ਲੱਗੂਗਾ। ਉੱਥੇ ਫੀਮੇਲ ਆਪਣੇ ਦਿਮਾਗ 'ਚ ਨਹੀਂ ਹੁੰਦੀਆਂ ਵੀ ਮੈਂ ਉਹਨੂੰ ਸੜਾਣਾ ਤੇ ਉਹਨੂੰ ਸੜਾਣਾ, ਉਹ ਔਰਤ ਨੂੰ ਸੜਾਣਾ। ਸਾਡੇ ਮਾਈਂਡ 'ਚ ਕਿਤੇ ਨਾ ਕਿਤੇ ਹੁੰਦਾ ਵੀ ਬੰਦੇ ਸਾਰੇ ਮੇਰੇ ਵੱਲ ਦੇਖਣਗੇ ਤੇ ਮੈਂ ਬਹੁਤ ਸੋਹਣੀ ਲੱਗਾਂਗੀ।
ਵਾਓ। ਹੂੰ
So it all depends from the emotional point of view.
ਹੂੰ ਹੂੰ
ਹੂੰ,
It's all about the dopamine release.
ਜੀ।
ਕਿ ਉਹਨੂੰ ਔਰਤ ਨੂੰ, ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਮੈਂ ਆਪਣੇ ਵਾਸਤੇ ਡਰੈਸ ਅਪ ਹੁੰਨੀ ਆ, ਕਈ ਇਹ ਦੇਖਦੇ ਕਿ ਉੱਥੇ ਕੌਣ ਆ ਰਹੀ ਹੈ, ਕੌਣ ਨਹੀਂ ਆ ਰਹੀ ਹੈ, ਮੈਂ ਉਹਨੂੰ ਸੜਾਉਣਾ ਹੈ, ਹੈ ਨਾ?
ਹੂੰ ਹੂੰ ਜੀ। ਹਾਂ
ਕੋਈ ਕਹਿੰਦਾ ਕਿ ਸ਼ਾਇਦ ਉੱਥੇ ਕਿਹੜਾ ਬੰਦਾ ਆ ਰਿਹਾ, ਮੈਂ ਉਹਨੂੰ, ਤੇ ਉਸ ਇਨਸਾਨ ਨੂੰ ਜਿਹੜਾ ਤਿਆਰ ਹੋ ਰਿਹਾ, ਚਾਹੇ ਉਹ ਬੰਦਾ ਹੈ, ਚਾਹੇ ਉਹ ਔਰਤ ਹੈ, ਉਹਨੂੰ ਉਹਦੀ ਡੋਪਾਮਾਈਨ ਹਿੱਟ ਕਿੱਥੋਂ ਮਿਲਣੀ ਆ, ਉਹਦੇ
ਹਾਂ। ਹੂੰ
ਵੈਰੀ ਗੁੱਡ।
ਕੈਮੀਕਲਸ ਕਿੱਥੋਂ ਰਿਲੀਜ਼ ਹੋਣੇ ਆ,
ਰਿਲੀਜ਼ ਹੋਣੇ ਆ।
ਯੈਸ।
ਉਹ ਉਸ ਰੀਜ਼ਨ ਵਾਸਤੇ ਤਿਆਰ ਹੁੰਦੇ ਆ।
ਜੀ, ਤੁਹਾਡਾ ਕਮੈਂਟ ਵੀ ਪਲੀਜ਼।
ਔਰ ਸੀਰੀਅਸਲੀ ਮੈਂ ਜਦੋਂ ਤਿਆਰ ਹੁੰਨੀ ਆ ਨਾ, ਜੇ ਮੈਨੂੰ ਕੋਈ ਕਹਿ ਦੇ ਵੀ ਅੰਮ੍ਰਿਤ ਤੇਰੇ ਆਹ ਵਾਲਾ ਕੱਪੜਾ ਨਹੀਂ ਚੰਗਾ ਲੱਗਦਾ, ਆਹ ਵਾਲਾ ਕਲਰ ਨਹੀਂ ਚੰਗਾ ਲੱਗਦਾ, ਮੈਂ ਯੂਜ਼ਲੀ ਕਹਿ ਦਿੰਦੀ ਆ ਵੀ I don't care.
ਹਾਂ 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 ਮੈਨੂੰ ਸੋਹਣਾ ਲੱਗ ਰਿਹਾ।
ਮੈਨੂੰ ਸੋਹਣਾ ਲੱਗਦਾ।
ਹਾਂ,
ਯਾ
ਜਦੋਂ ਮੈਂ ਤਿਆਰ ਹੁੰਨੀ ਆ, ਮੈਂ ਸਭ ਤੋਂ ਪਹਿਲੀ ਗੱਲ ਇਹ ਹੈ ਵੀ ਜਦੋਂ ਮੈਂ ਤਿਆਰ ਹੋ ਕੇ ਸ਼ੀਸ਼ੇ ਮੂਹਰੇ ਖੜਦੀ ਹਾਂ ਨਾ, ਤਾਂ ਫਿਰ ਮੈਂ ਆਪਣੇ ਆਪ ਨਾਲ, ਵੈਸੇ ਮੈਂ ਆਪਣੇ ਆਪ ਨਾਲ ਗੱਲਾਂ ਕਰਨੀਆਂ ਬਹੁਤ ਪਸੰਦ ਕਰਦੀ ਹਾਂ। ਮੈਂ ਸ਼ੀਸ਼ੇ ਮੂਹਰੇ ਬੈਠ ਕੇ ਕਿੰਨੀ ਕਿੰਨੀ ਦੇਰ ਆਪਣੇ ਕੁਐਸਚਨ ਆਨਸਰ ਕਰਦੀ ਰਹਿੰਦੀ ਹਾਂ।
ਜੀ। ਹਾਂ ਹਾਂ ਹੂੰ
ਫਿਰ ਮੈਂ ਆਪਣੇ ਆਪ ਨੂੰ ਵੀ ਕਰਦੀ ਹਾਂ, ਹਾਏ ਮੈਂ ਕਿੰਨੀ ਸੋਹਣੀ ਲੱਗਦੀ ਹਾਂ। That's it,
ਜੀ
ਬਿਲਕੁਲ ਬਿਲਕੁਲ।
ਉਹੀ ਮੇਰਾ ਮੇਨ ਚਰਮ ਸੀਮਾ।
ਬਿਲਕੁਲ, ਮੈਂ ਹੁਣੇ ਕਿਹਾ ਸੀ ਨਾ ਵੀ ਆਪਾਂ ਥੋੜਾ ਜਿਹਾ ਫੀਮੇਲ ਤੇ ਵੀ ਆ ਜਾਈਏ, Because ਆਪਣੇ ਕੋਲ ਸਮਾਂ ਬਹੁਤ ਘੱਟ ਹੈ, ਛੋਟੇ ਛੋਟੇ ਕਮੈਂਟ ਚ ਇਹਨੂੰ ਨਿਬੇੜਦੇ ਆ।
ਰਾਈਟ। ਪਰ ਇੱਕ ਗੱਲ ਸ਼ੈਰੀ ਮੈਂ ਹੋਰ ਜ਼ਰੂਰ ਦੱਸਣਾ ਚਾਹੁੰਦੀ ਹਾਂ ਵੀ ਮੈਂ ਇਹ ਚਾਹੁੰਦੀ ਹਾਂ ਵੀ ਜੇ ਅੱਜ ਸ਼ੈਲੀ ਬਹੁਤ ਸੋਹਣੀ ਲੱਗਦੀ ਹੈ ਨਾ, I will be the first one who will just go and hug her ਕਿ ਹਾਏ ਸ਼ੈਲੀ ਤੂੰ ਬਹੁਤ ਸੋਹਣੀ ਲੱਗ ਰਹੀ ਹੈ।
ਪਲੀਜ਼। ਹਾਂ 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 Of course, because ਉਹ ਬੜੇ ਸੋਹਣੇ ਲੱਗ ਰਹੇ ਹੋ ਯਾ।
ਜੇ ਕੋਈ ਮੁੰਡਾ ਵੀ ਸੋਹਣਾ ਲੱਗਦਾ ਹੈਗਾ, ਜੇ ਮੈਂ ਉਹਨੂੰ ਜਾ ਕੇ ਕਹਿਣ ਦੇ ਵਿੱਚ ਵੀ ਮੈਂ ਕਦੇ ਗੁਰੇਜ਼ ਨਹੀਂ ਕੀਤਾ ਵੀ ਤੂੰ ਅੱਜ ਬਹੁਤ ਹੈਂਡਸਮ ਲੱਗ ਰਿਹਾ,
ਐਗਜ਼ੈਕਟਲੀ। ਹਾਂ ਹਾਂ ਜੀ, ਹਾਂ, ਹੈਂਡਸਮ ਲੱਗ ਰਹੇ
ਹਾਂ,
ਵੈਰੀ ਗੁੱਡ।
ਵਾਕਈ।
ਬਿਲਕੁਲ ਬਿਲਕੁਲ
ਹਾਂ
ਇਹਦੇ ਵਿੱਚ ਬਲਕਿ ਦੂਸਰੇ ਸੁਣਨ ਵਾਲੇ ਨੂੰ ਚੰਗਾ ਲੱਗਦਾ ਹੈ।
ਜੀ।
ਜੇ ਮੈਂ ਇੰਨੀ ਸੋਹਣੀ ਤਿਆਰ ਹਾਂ, ਮੈਂ ਇਸ ਤਰ੍ਹਾਂ ਨਹੀਂ ਵੀ ਮੈਂ ਕਿਸੇ ਦੇ ਕੰਪਲੀਮੈਂਟ ਦੇ ਉੱਪਰ ਬੈਠੀ ਹਾਂ, ਮੈਂ ਤਿਆਰ ਆਪਣੇ ਵਾਸਤੇ ਹੋਈ ਹਾਂ, ਲੇਕਿਨ ਜੇ ਕੰਪਲੀਮੈਂਟ ਮਿਲਦਾ ਤਾਂ ਚੰਗਾ ਲੱਗਦਾ,
ਹੂੰ ਬਿਲਕੁਲ। ਹੂੰ
ਬਿਲਕੁਲ।
ਚਾਹੇ ਉਹ ਔਰਤ ਤੋਂ ਹੈ ਚਾਹੇ ਉਹ ਬੰਦੇ ਤੋਂ ਹੈ।
ਜੀ। ਹੂੰ
ਔਰ ਦੇਣਾ ਵੀ ਉਨੇ ਈਜ਼ੀ ਤਰੀਕੇ ਨਾਲ ਚਾਹੀਦਾ ਹੈ
ਹਾਂ,
ਜੀ।
ਤਾਂ ਕਿ ਅਗਲਾ ਜਿਹੜਾ ਹੈ ਉਹਨੂੰ ਸੁਣ ਕੇ ਖੁਸ਼ ਹੋਵੇ, ਨਾ ਕਿ
ਹਾਂ ਬਿਲਕੁਲ,
ਔਕਵਰਡ ਨਾ ਫੀਲ ਕਰੇ।
ਅਗਲਾ ਕਹੇ ਆ
ਵੀ ਆ ਕੀ ਹੈ
What is the agenda
ਸ਼ੋਰ ਨਹੀਂ।
of course. ਹੁਣ ਇਹਦੇ ਤੇ ਹੀ ਲਾਸਟ ਵੀ ਜਿਹੜਾ
behind that? ਹਾਂ।
ਯਾ
ਸਵਾਲ ਹੈ ਆਪਣਾ ਇਹਦੇ ਤੇ ਹੀ ਹੈ ਤੇ ਆਪਾਂ ਤਿੰਨੋਂ ਹੀ ਇਹਦੇ ਤੇ ਕਮੈਂਟ ਜਿਹੜਾ ਆਪਣਾ ਆਪਣਾ ਜ਼ਰੂਰ ਕਰਾਂਗੇ। ਇੱਕ ਹੁੰਦਾ ਕਿ ਚਲੋ ਬੰਦੇ ਘੂਰਦੇ, ਔਰਤਾਂ ਵੀ ਕੀ ਬੰਦਿਆਂ ਨੂੰ ਘੂਰਦੀਆਂ ਨੇ? ਉਹ ਵੀ ਇਨਸਿਕਿਉਰ ਮਹਿਸੂਸ ਕਰ
ਬਿਲਕੁਲ,
ਉਹ ਵੀ, yes.
ਸਕਦੇ ਨੇ ਕਿ ਸਾਡੀ ਵੀ ਸਕੈਨਿੰਗ ਹੁੰਦੀ ਪਈ ਹੈ, ਹਰ ਟੇਬਲ ਦੇ ਉੱਤੇ ਔਰਤਾਂ ਸਾਡੇ ਬਾਰੇ ਵੀ ਕਿਸੇ ਨਾ ਕਿਸੇ ਬੰਦੇ ਬਾਰੇ ਜ਼ਰੂਰ ਗੱਲ ਕਰ ਰਹੀਆਂ ਹੁੰਦੀਆਂ ਨੇ,
Yes ਯੈਸ।
ਯੈਸ, ਬਿਲਕੁਲ।
ਰਾਈਟ?
ਹੂੰ ਹੂੰ
ਔਰਤਾਂ ਵੀ ਕਰਦੀਆਂ, ਅਗਰ ਤੁਸੀਂ ਰਿਸਰਚ ਕਰੋਗੇ ਤੇ ਉਹ ਵੀ ਦੇਖਦੀਆਂ ਔਰ ਉਹ ਵੀ different parts of the bodies ਤੇ ਦੇਖਦੀਆਂ।
ਜੀ।
ਦੇ ਚੈੱਕ ਆਊਟ। ਔਰ ਇਹ
ਹਾਂ
ਹਾਂ
ਨਹੀਂ ਕਿ because ਉਹ ਦੇਖਣਾ ਚਾਹ ਰਹੀ ਹੈ, ਉਹ ਵੀ ਉਹਨਾਂ ਦੀ ਇਨਸਟਿੰਕਟ ਹੈ, ਇੱਕ ਬੇਸਿਕ ਇਨਸਟਿੰਕਟ ਹੈ।
ਹਾਂ ਹੂੰ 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 ਯਪ
ਤੇ ਉਹ ਅਗਰ ਉਹਨਾਂ ਨੇ ਕੰਟਰੋਲ ਨਹੀਂ ਕੀਤੀ ਹੋਈ ਤੇ ਉਹਨਾਂ ਦੀ ਵੀ ਨਜ਼ਰਾਂ ਗਲਤ ਜਗ੍ਹਾ ਤੇ ਜਾਂਦੀਆਂ ਨੇ।
ਹੂੰ ਹੂੰ ਅੰਮ੍ਰਿਤ ਭੱਟੀ ਜੀ।
ਜੀ ਬਿਲਕੁਲ ਜੀ। ਮੈਂ ਖੈਰ ਇਸ ਬਾਰੇ ਤਾਂ ਉਹ ਨਹੀਂ ਕਰ ਸਕਦੀ ਹੈਗੀ।
ਜੀ।
ਕਈ ਵਾਰੀ ਜਦੋਂ ਸ਼ੈਲੀ ਆਪਾਂ ਬਹੁਤ ਜ਼ਿਆਦਾ ਕੰਫਰਟੇਬਲ ਹੋ ਜਾਂਦੇ ਹਾਂ ਨਾ, ਫਿਰ ਉਹ ਨਜ਼ਰਾਂ ਗਲਤ ਜਗ੍ਹਾ ਤੇ ਜਾਣ ਵਾਲੀਆਂ ਰਹਿ ਨਹੀਂ ਜਾਂਦੀਆਂ।
ਹੂੰ
ਫਿਰ ਆਪਾਂ ਜਦੋਂ ਇੱਕ ਲੈਵਲ ਤੋਂ ਉੱਪਰ ਚੱਲ ਜਾਂਦੇ ਹਾਂ ਨਾ, ਫਿਰ ਆਪਾਂ ਦੋਸਤਾਂ ਵਾਂਗੂ ਆਰਾਮ ਦੇ ਨਾਲ ਬੈਠ
ਹਾਂ,
ਬਿਲਕੁਲ,
ਕੇ ਗੱਲਾਂ ਕਰ ਸਕਦੇ ਹਾਂ।
ਬਟ ਉਹ ਇਹ ਤੇ ਉਹਦੀ ਗੱਲ
ਪਰ
ਇੱਕ ਈਜ਼ੀ ਮਾਹੌਲ ਮਿਲ
ਹੈ। ਹਾਂ,
ਇਹ ਇੰਨੀ ਗੱਲ ਨਹੀਂ ਹੈ ਵੀ ਸਾਰੀਆਂ ਔਰਤਾਂ, 50% ਔਰਤਾਂ, ਮੈਂ ਇਸ ਤਰ੍ਹਾਂ ਦੀ ਗੱਲ ਨਹੀਂ ਕਰਦੀ।
ਜਾਂਦਾ ਹੈ। ਹੂੰ
ਮੋਸਟਲੀ ਔਰਤਾਂ, ਪੰਜਾਬੀ ਔਰਤਾਂ ਆਏਂ ਬੈਠਣ ਵਾਲਿਆਂ ਚੋਂ ਹੁੰਦੀਆਂ ਨੇ।
ਜੀ।
ਕੁਝ ਆਏਂ ਬੈਠਣ ਵਾਲਿਆਂ ਚੋਂ ਜਿਹੜੀ ਸਿੱਧੀ ਬੈਠ ਕੇ ਗੱਲ ਵੀ ਕਰ ਸਕਦੀਆਂ ਨੇ, ਲੇਕਿਨ ਉਹ ਗੱਲ ਕਰ ਸਕਦੀ, ਉਹਦੇ ਚੋਂ ਬਹੁਤ ਛੋਟੀ ਮੈਨੂੰ ਲੱਗਦਾ ਵੀ ਪਰਸੈਂਟੇਜ ਹੋਏਗੀ ਜਿਹੜੀ ਬੰਦਿਆਂ ਨੂੰ ਸਕੈਨਿੰਗ ਕਰਦੀਆਂ ਹੋਣਗੀਆਂ।
ਹੂੰ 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 ਜੀ।
ਇਹ percentage ਘੱਟ ਹੋਣੀ ਹੈ, ਬਹੁਤ ਘੱਟ ਹੋਣੀ ਹੈ।
Yeah, you're right, you're right. Absolutely, absolutely.
ਹੂੰ
ਹਾਂ, ਜਨਰਲ
ਮੈਂ ਓਵਰਆਲ ਕਹਿ ਰਹੀ ਸੀ, ਓਵਰਆਲ ਜਨਰਲ ਪੋਪੂਲੇਸ਼ਨ
ਜੀ ਹਾਂ।
ਜਨਰਲ।
ਜਿਹੜੀਆਂ ਸਟ੍ਰੇਟ ਦੇਖ ਸਕਦੀਆਂ ਬੰਦਿਆਂ ਨੂੰ, ਜੱਜ
ਹਾਂ
ਬਿਲਕੁਲ ਬਿਲਕੁਲ।
ਕਰਦੀਆਂ। ਬਟ ਜਿਹੜੀਆਂ ਔਰਤਾਂ ਨੀਚੇ ਅੱਖਾਂ ਕਰਕੇ ਬੈਠੀਆਂ ਹੁੰਦੀਆਂ ਨਾ, ਉਹ ਉਹਨਾਂ ਦੀ ਕੋਈ ਐਕਸਟਰਾ ਸੈਂਸਰੀ ਪਰਸੈਪਸ਼ਨ ਜਿਹੜੀ ਹੁੰਦੀ ESP, ਉਹ ਬਹੁਤ ਜ਼ਿਆਦਾ ਓਵਰ ਡਿਵੈਲਪਡ ਹੁੰਦੀ ਹੈ।
ਹੂੰ ਹੂੰ ਹੂੰ
ਓਕੇ,
ਉਹ ਸੈਂਸ ਕਰ ਲੈਂਦੀ ਹੈ ਬਹੁਤ ਕੁਝ, they don't even have to look.
ਹੂੰ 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 ਹੂੰ
ਉਹ ਆਦਮੀ ਨੂੰ ਬਹੁਤ ਸੈਂਸ ਕਰ। ਹੁਣ ਜਿਹੜੀਆਂ ਸਾਡੀ ਬਜ਼ੁਰਗ ਔਰਤਾਂ ਨੇ, ਜਿਨ੍ਹਾਂ ਨੇ ਸਿਰ ਤੇ ਚੁੰਨੀਆਂ ਲਿੱਤੀਆਂ ਹੁੰਦੀਆਂ ਹਮੇਸ਼ਾ, ਉਹਨਾਂ ਦਾ ਜਿਹੜਾ ਵਿਜ਼ਡਮ ਹੈ ਨਾ, ਤੁਸੀਂ ਉਹਨਾਂ ਨੂੰ
ਹੂੰ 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 ਹੂੰ
that's true.
ਮਾਤ ਨਹੀਂ ਦੇ ਸਕਦੇ, because ਉਹਨਾਂ ਨੇ ਕਹਿਣਾ ਬੀਬਾ ਇਦਾਂ ਹੀ, ਔਰ ਬੜੇ ਨਾਈਸਲੀ ਉਹਨਾਂ ਨੇ ਬੋਲ ਦੇਣੀ ਗੱਲ।
ਹੂੰ
Right ਰਾਈਟ.
ਜੀ। ਸ਼ੈਲੀ ਜੀ, ਆਖਰੀ ਸਵਾਲ ਤੁਹਾਡੇ ਤੋਂ ਹੈ ਸਾਡਾ ਕਿ ਬਹੁਤ ਘੱਟ ਸ਼ਬਦਾਂ 'ਚ ਇਹਦਾ ਕਮੈਂਟ ਚਾਹਾਂਗੇ। ਅੱਜ ਵੀ ਤੁਹਾਡੇ ਵਰਗੀ ਇੱਕ ਬੋਲਡ ਲੇਡੀ ਜਿਹੜੀ ਹੈ, ਕਿ ਉਹ ਬਚਪਨ ਤੋਂ ਲੈ ਕੇ ਜਵਾਨ ਹੋਣ ਤੱਕ, ਇੰਡੀਆ ਤੋਂ Canada ਤੱਕ ਦੇ ਸਫ਼ਰ ਦੇ ਵਿੱਚ ਆਪਣੇ ਆਪ ਨੂੰ ਜਸਟੀਫਾਈ ਹੀ ਕੀਤੀ ਜਾ ਰਹੀ ਹੈ ਕਿ ਪਲੀਜ਼ ਜੋ ਤੁਸੀਂ ਮੇਰੇ ਬਾਰੇ ਸੋਚ ਰਹੇ ਹੋ, ਮੈਂ ਉਹ ਨਹੀਂ ਹਾਂ। ਮੈਂ ਡਰੈਸ ਪਾਈ ਦਾ ਮਤਲਬ ਇਹ ਨਹੀਂ ਹੈ, ਮੈਂ ਇਸ ਪਾਰਟੀ 'ਚ ਆਈ ਦਾ ਮਤਲਬ ਇਹ ਹੀ ਹੈ, ਮਤਲਬ ਤੋਂ ਇਹ justify ਕਰਦੇ ਆ ਰਹੇ ਹੋ।
ਬਿਲਕੁਲ। Thank you for saying that. Thank you for saying that. Yes, I keep justifying myself. Yes.
Amrit Bhatti ਜੀ।
ਇਹ ਸਾਰੇ ਜਿਹੜਾ ਆਪਣਾ ਐਪੀਸੋਡ ਹੈ ਨਾ, ਇਹਦਾ ਆਈ ਨਹੀਂ ਹੈ ਵੀ ਇਹ ਅੱਜ ਆਪਾਂ ਸ਼ੁਰੂਆਤ ਕੀਤੀ ਹੈ, ਇਹਦੀ ਐਂਡਿੰਗ ਨਹੀਂ ਹੈ।
ਜੀ
ਇਹਦੀ Ending ਹਾਲੇ ਇਸ ਜਨਰੇਸ਼ਨ ਦੇ ਵਿੱਚ, ਆਪਣੀ ਜਨਰੇਸ਼ਨ ਦੇ ਵਿੱਚ ਹੋ ਵੀ ਨਹੀਂ ਸਕਦੀ।
ਬਿਲਕੁਲ, there is no end. ਬਿਲਕੁਲ।
ਹਾਲੇ ਜੇ ਆਪਾਂ ਇਹ ਕਰੀਏ ਨਾ ਵੀ ਆਪਾਂ ਇੱਥੋਂ ਦੇ ਲੋਕਾਂ ਵਾਂਗੂ, ਬਹੁਤ ਸਾਰਿਆਂ ਵਾਂਗੂ ਕੰਫਰਟੇਬਲ ਹੋ ਕੇ ਆਪਣੀ ਇੱਕ ਲਾਈਫ ਜਿਉ ਲਾਂਗੇ, ਆਪਣੇ ਕੋਲੇ ਜਿਹੜੀ ਪਿਛਲੀ ਆਪਾਂ ਬਹੁਤ ਵੱਡੀ ਗਠੜੀ ਸਿਰ ਦੇ ਉੱਤੇ ਚੱਕ ਕੇ ਨਾਲ ਲੈ ਕੇ ਆਏ ਆ ਨਾ Canada ਵਿੱਚ, ਅਮਰੀਕਾ ਦੇ ਵਿੱਚ, ਜਦ ਤੱਕ ਉਹਨੂੰ ਹੌਲੀ ਹੌਲੀ ਉਹਦੀਆਂ ਗੱਠਾਂ ਖੁੱਲਦੀਆਂ ਨਹੀਂ ਹੈਗੀਆਂ, ਹੌਲੀ ਹੌਲੀ ਉਹ ਰਿਲੀਜ਼ ਨਹੀਂ ਹੁੰਦੀ, ਉਦੋਂ ਤੱਕ ਅਸੀਂ ਸੁਰਖਰੂ ਨਹੀਂ ਹੋ ਸਕਦੇ।
ਹੂੰ ਜੀ
ਬਿਲਕੁਲ ਸਹੀ।
ਉਹ ਹਾਲੇ ਵਕਤ ਲੱਗਣਾ ਹੈ। ਇਹ ਗੱਲਾਂ ਨੇ ਜਿਹੜੀਆਂ ਅੱਜ ਕਿਸੇ ਨੂੰ ਮਾੜੀਆਂ ਲੱਗਣੀਆਂ ਨੇ, ਅੱਜ ਕਿਸੇ ਨੂੰ ਚੰਗੀਆਂ ਲੱਗਣੀਆਂ ਨੇ, ਕਿਸੇ ਨੂੰ ਬਹੁਤ ਸਾਰਾ ਵੱਖਰਾ ਇਹਦੇ ਤੋਂ ਨਜ਼ਰੀਆ ਵੀ ਮਿਲਣਾ ਹੈ।
ਬਿਲਕੁਲ। ਹੂੰ ਹੂੰ ਹੂੰ
ਲੇਕਿਨ ਹਾਂ, ਇੱਕ ਗੱਲ ਮੈਂ ਜ਼ਰੂਰ ਕਹਿੰਦੀ ਹਾਂ, ਅਸੀਂ ਤਿੰਨ ਔਰਤਾਂ ਇੱਥੇ ਬੈਠੀਆਂ, ਅਸੀਂ ਕਦੇ ਨਾ ਕਦੇ ਲਾਈਫ ਦੇ ਵਿੱਚ ਇਹ ਜ਼ਰੂਰ ਮਹਿਸੂਸ ਕੀਤਾ ਵੀ ਉਹ ਨਿਗਾਹਾਂ ਸਹੀ ਨਹੀਂ ਹੈਗੀਆਂ।
ਹੂੰ
ਔਰ ਚਾਹੇ ਉਹਦੇ ਚੋਂ ਕੋਈ ਇਹੋ ਜਿਹੀ ਔਰਤ ਹੋਵੇ ਜਿਹਨੇ ਅੱਖਾਂ ਨੀਵੀਆਂ ਕਰ ਲਈਆਂ ਹੋਣ, ਜਾਂ ਫਿਰ ਕੋਈ ਇਹੋ ਜਿਹੀ ਔਰਤ ਹੋਵੇ ਜਿਹਨੇ ਅੱਗੇ ਘੂਰ ਕੇ ਵੇਖਿਆ ਹੋਵੇ ਵੀ ਤੂੰ ਅੱਖਾਂ ਨੀਵੀਆਂ ਕਰਦਾ ਕਿ ਮੈਂ ਆਵਾਂ।
ਹੂੰ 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 ਬਿਲਕੁਲ
ਬਿਲਕੁਲ।
ਇਹ ਬਿਲਕੁਲ ਵੱਖਰੇ ਵੱਖਰੇ ਤਰ੍ਹਾਂ ਦੇ ਸੋਚ ਨੇ ਜਿੱਥੇ ਆਪਾਂ ਖੜੇ ਹਾਂ।
ਜੀ ਬਿਲਕੁਲ। ਔਰ ਬਹੁਤ ਸਾਰੇ ਫੈਕਟਸ ਹੈ ਜਿਨ੍ਹਾਂ ਦੇ ਉੱਤੇ ਅੱਜ ਇਹ ਪੋਡਕਾਸਟ ਕੀਤਾ ਗਿਆ।
ਬਿਲਕੁਲ।
ਇਹਦੇ ਵਿੱਚ ਕਿਸੇ ਨੂੰ ਵੀ ਅਸੀਂ ਜੱਜ ਨਹੀਂ ਕੀਤਾ। ਅਸੀਂ ਕੋਸ਼ਿਸ਼ ਕਰਾਂਗੇ ਇਸ ਪੋਡਕਾਸਟ ਨੂੰ ਦੇਖਣ ਵਾਲੇ, ਸੁਣਨ ਵਾਲੇ ਵੀ ਕੋਈ ਜੱਜਮੈਂਟ ਨਾ ਲਗਾਉਣ ਸਾਡੇ ਬਾਰੇ, ਔਰ ਇਸ ਟੌਪਿਕ ਨੂੰ ਜਿੰਨਾ ਜ਼ਿਆਦਾ ਹੋ ਸਕਦਾ ਹਰ ਕਿਸੇ ਦਾ ਇਹ ਟੌਪਿਕ ਹਿੱਸਾ ਹੈਗਾ। ਹੁਣ ਇਹ ਹੈ ਕਿ ਘੂਰਨਾ ਗਲਤ ਨਹੀਂ ਹੈ, ਘੂਰੋ, ਜਿਵੇਂ ਵੀ ਮਰਜ਼ੀ ਘੂਰੋ, ਪਰ ਸਿਰਫ ਇੰਨਾ ਕੁ ਘੂਰੋ, ਚਾਹੇ ਉਹ ਔਰਤਾਂ ਨੇ ਤੇ ਚਾਹੇ ਬੰਦੇ ਨੇ, ਉਹ ਸਿਰਫ ਇੰਨਾ ਕੁ ਇੱਕ ਦੂਜੇ ਨੂੰ ਘੂਰੋ ਕਿ ਕੋਈ ਕਿਸੇ ਨੂੰ ਦੇਖ ਕੇ ਅੱਖਾਂ ਥੱਲੇ ਨਾ ਕਰੇ, ਕੋਈ ਪੱਲੂ ਨਾ ਸਵਾਰੇ, ਕੋਈ ਬੰਦਾ ਆਪਣੇ ਆਪ ਦਾ ਮੂੰਹ ਪਿੱਛੇ ਨਾ ਕਰ ਲੇ। ਸੋ ਇੰਨੀ ਕੁ ਕੋਸ਼ਿਸ਼ ਜ਼ਰੂਰ ਕਰੋ ਕਿ ਦੇਖੋ, ਕਮੈਂਟ ਕਰੋ, ਕੰਪਲੀਮੈਂਟ ਦਵੋ।
ਪਰ ਸ਼ੈਰੀ, ਮੈਂ ਇੱਥੇ ਇੱਕ ਗੱਲ ਇੰਨੀ ਕਹਿਣੀ ਹੈ ਵੀ ਤੁਸੀਂ ਕਿਹਾ ਵੀ ਘੂਰੋ, ਲੇਕਿਨ ਘੂਰਨਾ ਦਾ ਮਤਲਬ ਆਏਂ ਹੈ ਵੀ ਇਹਨੂੰ ਦੇਖ ਕੇ ਇਹਦੇ ਵੱਲ ਦੇਖੀ ਨਹੀਂ ਜਾਣਾ, ਇਹ ਨਾਲ ਦੇ ਨਾਲ ਉਹ ਕਰਨਾ।
ਹਾਂ
ਤੁਹਾਨੂੰ ਇੱਕ ਸੈਕਿੰਡ ਦੇ ਵਿੱਚ ਪਤਾ ਲੱਗ ਗਿਆ ਵੀ she is looking so pretty, she is looking beautiful, instead of ਕਿ ਸ਼ੈਲੀ ਦੇ ਮੈਂ ਸਿਰ ਤੋਂ ਲੈ ਕੇ ਸ਼ੁਰੂ ਕਰਾਂ, ਅੱਖਾਂ, ਨੱਕ, ਬੁੱਲ, ਫਿਰ ਉਸ ਤੋਂ ਬਾਅਦ ਨੀਚੇ ਆਵਾਂ।
ਹਾਂ, ਮਤਲਬ ਇੱਕ ਬਿਲਕੁਲ ਹਾਂ, ਜਾ ਕੇ ਕੰਪਲੀਮੈਂਟ ਦੇ ਦਿਓ। ਯਾ
This is wrong, this is wrong.
scanning ਨਾ ਕਰੋ, ਬਾਡੀ ਸਕੈਨਿੰਗ ਜਿਹੜੀ ਹੈ ਉਹ ਨਾ ਕਰੋ, ਕਿਉਂਕਿ ਉਹ ਬਹੁਤ ਇਨਸਿਕਿਉਰ ਮਹਿਸੂਸ ਕਰਵਾਉਂਦੀ ਹੈ, ਚਾਹੇ ਉਹ ਬੰਦੇ ਹੋਣ ਤੇ ਚਾਹੇ ਉਹ ਔਰਤਾਂ ਹੋਣ, ਬੜਾ ਔਖਾ ਹੋ ਜਾਂਦਾ ਹੈ। ਆਪਾਂ ਸਾਰੇ ਮਿਲ ਕੇ ਐਦਾਂ ਦੇ ਟੌਪਿਕਾਂ ਤੇ ਗੱਲ ਕਰਕੇ ਨਾ ਇਹਨਾਂ ਚੀਜ਼ਾਂ ਨੂੰ ਖਤਮ ਕਰ ਸਕਦੇ ਹਾਂ। ਤੇ ਫਿਲਹਾਲ ਦੇ ਲਈ ਪੋਡਕਾਸਟ ਦੇ ਵਿੱਚ ਇੰਨਾ ਹੀ ਜੀ, ਇਜਾਜ਼ਤ ਦਿਓ ਸਾਨੂੰ ਸਾਰਿਆਂ ਨੂੰ ਜੀ, ਸਤਿ ਸ਼੍ਰੀ ਅਕਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।